ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਦਾ ਨਾਮ ਹੈ ਪੁੱਤ ਤੇ ਕਹਾਣੀ ਨੂੰ ਲਿਖਿਆ ਹੈ ਪ੍ਰਵੀਨ ਕੌਰ ਜੀ ਨੇ। ਜੀਤ ਤੇ ਨਵਦੀਪ ਸਿੰਘ ਦੇ ਦੋ ਬੇਟੀਆਂ ਸੀ। ਉਹਨਾਂ ਨੂੰ ਇਹ ਸੀ ਕਿ ਸਾਡੇ ਪੁੱਤ ਹੋਵੇ। ਜਦੋਂ ਕਿਸੇ ਦੇ ਦੋ ਬੇਟੀਆਂ ਹੋ ਜਾਣ ਤਾਂ ਉਸ ਤੋਂ ਬਾਅਦ ਪੁੱਤ ਦੀ ਲਾਲਸਾ ਬਹੁਤ ਜ਼ਿਆਦਾ ਵੱਧ ਜਾਂਦੀ ਆ। ਫਿਰ ਰਿਸ਼ਤੇਦਾਰ, ਮਿੱਤਰ, ਦੋਸਤ, ਆਂਢ ਗੁਆਂਢ ਸਾਰੇ ਆਪੋ ਆਪਣੀ ਰਾਏ ਦੇਣ ਲੱਗਦੇ ਆ। ਇੱਕ ਔਰਤ ਨੂੰ ਅਲੱਗ ਰਾਏ ਮਿਲਦੀ ਆ, ਮਰਦ ਨੂੰ ਅਲੱਗ ਮਿਲਦੀ ਆ। ਸਾਰੇ ਕਹਿੰਦੇ ਆ ਕਿ ਤੇਰੇ ਦੋ ਧੀਆਂ ਹੋ ਗਈਆਂ, ਜੇ ਇੱਕ ਪੁੱਤ ਹੋ ਜੇ ਤਾਂ ਇਹ ਢੱਕੀਆਂ ਜਾਣ। ਸਾਡੇ ਸਮਾਜ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਜੇ ਪਰਿਵਾਰ ਦਾ ਵੰਸ਼ ਚੱਲਦਾ ਤਾਂ ਉਹ ਪੁੱਤ ਨਾਲ ਚੱਲਦਾ। ਜੀਤ ਨੂੰ ਵੀ ਹੈਗਾ ਸੀ ਕਿ ਮੇਰੇ ਬੇਟਾ ਹੋਵੇ। ਜੀਤ ਦੀ ਸੱਸ ਆ ਜਿਹੜੀ ਧੰਨ ਕੌਰ, ਉਹਨੂੰ ਤਾਂ ਬਹੁਤ ਜ਼ਿਆਦਾ ਲਾਲਸਾ ਸੀ ਪੋਤੇ ਦੀ। ਉਹ ਆਪਣੀਆਂ ਪੋਤੀਆਂ ਨੂੰ ਬਹੁਤਾ ਪਸੰਦ ਨਹੀਂ ਕਰਦੀ ਸੀ। ਉਹਦੀਆਂ ਪੋਤੀਆਂ ਦਾ ਨਾਮ ਜਸਮੀਤ ਤੇ ਮਨਮੀਤ ਸੀ। ਜਦੋਂ ਵੀ ਉਹ ਆਪਣੀ ਮਾਂ ਕੋਲ ਜਾਂਦੀਆਂ ਜਾਂ ਦਾਦੀ ਕੋਲ ਜਾਂਦੀਆਂ ਤਾਂ ਉਹਨਾਂ ਨੂੰ ਜ਼ਿਆਦਾਤਰ ਝਿੜਕਾਂ ਹੀ ਮਿਲਦੀਆਂ। ਹੁਣ ਤੀਜੀ ਵਾਰ ਜਦੋਂ ਜੀਤ ਪ੍ਰੈਗਨੈਂਟ ਹੋਈ ਤਾਂ ਰਿਸ਼ਤੇਦਾਰਾਂ, ਦੋਸਤਾਂ ਨੇ ਅਲੱਗ-ਅਲੱਗ ਵਹਿਮ ਭਰਮ ਦੱਸੇ ਕਿ ਘਰ ਦੇ ਵਿੱਚ ਕਿਸੇ ਵੀ ਕੁੜੀ ਦੀ ਕੋਈ ਫੋਟੋ ਨਾ ਰੱਖੋ, ਮੁੰਡਿਆਂ ਦੀਆਂ ਹੀ ਫੋਟੋਆਂ ਲਾਓ। ਤੇ ਜਦੋਂ ਵੀ ਸਵੇਰੇ ਉੱਠਣਾ ਹੁੰਦਾ, ਜੀਤ ਨੂੰ ਕਿਹਾ ਕਿ ਤੂੰ ਕੁੜੀਆਂ ਨੂੰ ਮੱਥੇ ਨਹੀਂ ਲਾਉਣਾ, ਕੁੜੀਆਂ ਤੋਂ ਤੂੰ ਦੂਰ ਹੀ ਰਿਹਾ ਕਰ। ਜੀਤ ਨੂੰ ਵੀ ਇਹ ਹੁੰਦਾ ਸੀ ਵੀ ਮੇਰੇ ਦੋ ਕੁੜੀਆਂ ਨੇ, ਹੁਣ ਮੇਰੇ ਮੁੰਡਾ ਹੋਵੇ। ਇਸ ਲਈ ਜੇ ਕੁੜੀਆਂ ਸਵੇਰੇ ਉੱਠ ਕੇ ਉਹਦੇ ਮੱਥੇ ਲੱਗ ਜਾਂਦੀਆਂ ਤਾਂ ਉਹ ਆਪਣੀਆਂ ਧੀਆਂ ਨੂੰ ਗਾਲਾਂ ਦਿੰਦੀ। ਧੰਨ ਕੌਰ ਤਾਂ ਖਾਸ ਕਰਕੇ ਨਿਗਾਹ ਰੱਖਦੀ ਵੀ ਜਸਮੀਤ ਤੇ ਮਨਮੀਤ ਆਪਣੀ ਮਾਂ ਕੋਲ ਕਿੰਨਾ ਕੁ ਜਾਂਦੀਆਂ ਨੇ। ਧੰਨ ਕੌਰ ਆਪਣੀਆਂ ਪੋਤੀਆਂ ਨੂੰ ਆਪਣੇ ਕੋਲ ਪਾਉਂਦੀ, ਪਰ ਉਹਨਾਂ ਨੂੰ ਕੋਈ ਬਹੁਤਾ ਪਿਆਰ ਨਹੀਂ ਸੀ ਕਰਦੀ। ਇੱਕ ਦਿਨ ਸਵੇਰੇ ਉੱਠ ਕੇ ਮਨਮੀਤ ਆ ਜਿਹੜੀ ਉਹ ਆਪਣੀ ਮਾਂ ਦੇ ਕਮਰੇ 'ਚ ਚਲੀ ਗਈ। ਉਧਰੋਂ ਹਜੇ ਜੀਤ ਕੌਰ ਉੱਠੀ ਸੀ ਤੇ ਜੀਤ ਕੌਰ ਨੇ ਚਪੇੜ ਮਾਰ ਕੇ ਮਨਮੀਤ ਨੂੰ ਭਜਾਤਾ, ਕਹਿੰਦੀ ਕੜਮੀ ਹੋਈ ਕਿੱਥੇ ਮੇਰੇ ਮੱਥੇ ਲੱਗ ਗਈ, ਤੈਨੂੰ ਕਿਹਨੇ ਕਿਹਾ ਸੀ ਮੇਰੇ ਮੱਥੇ ਲੱਗਣ ਨੂੰ? ਮਨਮੀਤ ਵਿਚਾਰੀ ਰੋਂਦੀ ਹੋਈ ਕਮਰੇ 'ਚੋਂ ਬਾਹਰ ਆ ਗਈ ਤੇ ਉਹਦੀ ਦਾਦੀ ਕਹਿੰਦੀ ਕੀ ਹੋ ਗਿਆ, ਸਵੇਰੇ ਕਲੇਸ਼ ਪਾ ਕੇ ਬਹਿ ਗਈ, ਲੈ ਕੇ ਬਹਿ ਗਈਆਂ ਇਹ ਕੜਮੀਆਂ ਤਾਂ ਸਾਨੂੰ ਇਸ ਘਰ ਨੂੰ। ਸਾਰਾ ਦਿਨ ਉਹਨਾਂ ਬੱਚੀਆਂ ਨੂੰ ਫਿਟਕਾਰਾਂ ਮਿਲਦੀਆਂ ਸੀ। ਜੇ ਕਈ ਵਾਰੀ ਧੰਨ ਕੌਰ ਆਪਣੀਆਂ ਪੋਤੀਆਂ ਨੂੰ ਕਹਿ ਦਿੰਦੀ ਆਪਣੇ ਕੋਠੇ ਤੇ ਕਾਂ ਕਿ ਚਿੜੀ, ਹੁਣ ਉਹਨਾਂ ਅਣਜਾਣ ਬੱਚੀਆਂ ਨੂੰ ਕੀ ਪਤਾ ਸੀ, ਜੇ ਉਹ ਚਿੜੀ ਕਹਿ ਦਿੰਦੀਆਂ ਤਾਂ ਉਹਨਾਂ ਦੇ ਦੋ ਦੋ ਚਪੇੜਾਂ ਲਾਉਂਦੀ ਤੇ ਉਹਨਾਂ ਨੂੰ ਬਹੁਤ ਗਾਲਾਂ ਕੱਢਦੀ। ਉਹਨਾਂ ਨੂੰ ਕਹਿ ਦਿੰਦੀ ਕੜਮੀਆਂ ਨਪੁੱਤੇ ਦੀਆਂ ਨੂੰ ਪਤਾ ਨਹੀਂ ਹੈਗਾ ਵੀ ਕੀ ਗੱਲ ਕਹਿਣੀ ਆ, ਕਾਂ ਕਹਿੰਦੇ ਹੁੰਦੇ ਆ।
ਤੇ ਨਵਦੀਪ ਸਿੰਘ ਨੂੰ ਵੀ ਇਹ ਸੀ ਕਿ ਮੇਰੇ ਪੁੱਤ ਹੋਵੇ, ਉਹ ਵੀ ਆਪਣੀਆਂ ਧੀਆਂ ਦਾ ਕੋਈ ਬਹੁਤਾ ਨਹੀਂ ਕਰਦਾ ਸੀ। ਨਵਦੀਪ ਸਿੰਘ ਤੇ ਉਹਦੀ ਮਾਂ ਧੰਨ ਕੌਰ ਨੇ ਜੀਤ ਕੌਰ ਦਾ ਬਹੁਤ ਖਿਆਲ ਰੱਖਿਆ। ਜਿਹੜਾ ਵੀ ਉਹਦਾ ਕੁਛ ਖਾਣ ਨੂੰ ਮਨ ਕਰਦਾ, ਉਹੀ ਚੀਜ਼ ਹਾਜ਼ਰ ਕਰਦੇ, ਉਹਦੇ ਤੋਂ ਕੋਈ ਬਹੁਤਾ ਕੰਮ ਨਾ ਕਰਾਉਂਦੇ। ਸਾਰਾ ਦਿਨ ਉਹਨੂੰ ਕਹਿੰਦੇ ਕਿ ਤੂੰ ਰੈਸਟ ਕਰ। ਤੇ ਜੀਤ ਕੌਰ ਨੂੰ ਵੀ ਪੂਰਾ ਭਰੋਸਾ ਸੀ ਵੀ ਇਸ ਵਾਰ ਤਾਂ ਮੇਰੇ ਮੁੰਡਾ ਹੋਊਗਾ, ਤੇ ਧੰਨ ਕੌਰ ਨੂੰ ਵੀ। ਇਸੇ ਤਰ੍ਹਾਂ ਸਮਾਂ ਲੰਘ ਜਾਂਦਾ। ਨੌਵਾਂ ਮਹੀਨਾ ਜਦੋਂ ਚੱਲਦਾ ਤੇ ਇੱਕ ਦਿਨ ਜੀਤ ਕੌਰ ਦੀ ਡਿਲੀਵਰੀ ਦਾ ਦਿਨ ਆ ਜਾਂਦਾ। ਜੀਤ ਕੌਰ ਨੂੰ ਹਸਪਤਾਲ ਲਿਜਾਇਆ ਜਾਂਦਾ ਤਾਂ ਡਾਕਟਰ ਡਿਲੀਵਰੀ ਰੂਮ ਦੇ ਵਿੱਚ ਲੈ ਕੇ ਜਾਂਦੇ ਆ। ਧੰਨ ਕੌਰ ਤੇ ਨਵਦੀਪ ਸਿੰਘ ਦੇ ਦਿਲ ਦੀ ਧੜਕਣ ਆ ਜਿਹੜੀ ਵੱਧ ਚੁੱਕੀ ਸੀ। ਉਹ ਅਰਦਾਸਾਂ ਕਰ ਰਹੇ ਸੀ ਕਿ ਪ੍ਰਮਾਤਮਾ, ਇਸ ਵਾਰ ਤਾਂ ਮੇਰੀ ਸੁਣ ਲਈ, ਮੁੰਡਾ ਹੀ ਦੇਈਂ। ਤੇ ਧੰਨ ਕੌਰ ਵੀ ਕਹਿੰਦੀ ਸੀ ਕਿ ਪ੍ਰਮਾਤਮਾ, ਮੈਂ ਤੇਰਾ ਕਦੇ ਮਾੜਾ ਨਹੀਂ ਕੀਤਾ, ਮੈਨੂੰ ਪੋਤੇ ਦਾ ਮੂੰਹ ਦਿਖਾ ਦੇ। ਉਹਨਾਂ ਦੀ ਇਸ ਸੋਚਾਂ ਦੀ ਲੜੀ ਉਦੋਂ ਟੁੱਟਦੀ ਆ ਜਦੋਂ ਨਰਸ ਇੱਕ ਨਵ ਜੰਮੇ ਬੱਚੇ ਨੂੰ ਗੋਦੀ 'ਚ ਲੈ ਕੇ ਆਉਂਦੀ ਆ ਤੇ ਧੰਨ ਕੌਰ ਨੂੰ ਕਹਿੰਦੀ ਆ ਕਿ ਬੀਬੀ ਜੀ, ਵਧਾਈ ਹੋਵੇ, ਪੋਤੀ ਹੋਈ ਆ। ਤਾਂ ਧੰਨ ਕੌਰ ਕਹਿੰਦੀ ਆ ਕਿ ਤੈਨੂੰ ਸ਼ਰਮ ਨਹੀਂ ਆਉਂਦੀ ਪੋਤੀ ਦੀ ਵਧਾਈ ਦਿੰਦੀ ਨੂੰ? ਪਹਿਲਾਂ ਹੀ ਮੇਰੇ ਦੋ ਪੋਤੀਆਂ ਨੇ, ਇੱਕ ਪੱਥਰ ਰੱਬ ਨੇ ਹੋਰ ਦੇਤਾ। ਧੰਨ ਕੌਰ ਨਰਸ ਦੇ ਗਲ ਪੈ ਜਾਂਦੀ ਆ ਤੇ ਨਰਸ ਕਹਿੰਦੀ ਵੀ ਬੀਬੀ ਜੀ, ਮੈਂ ਤਾਂ ਤੁਹਾਡੀ ਸੋਚ ਤੋਂ ਹੈਰਾਨ ਆ ਵੀ ਅੱਜ ਕੱਲ੍ਹ ਤਾਂ ਕੁੜੀਆਂ ਮੁੰਡਿਆਂ ਦੇ ਬਰਾਬਰ ਨੇ ਤੇ ਤੁਸੀਂ ਪੋਤੀ ਹੋਈ ਤੋਂ ਇੰਨਾ ਅਫਸੋਸ ਕਰਦੇ ਹੋ। ਤਾਂ ਧੰਨ ਕੌਰ ਉਹਨੂੰ ਟੁੱਟ ਕੇ ਪੈ ਗਈ, ਕਹਿੰਦੀ ਤੂੰ ਤਾਂ ਚੰਗੀ ਤਨਖਾਹ ਲੈਂਦੀ ਆ, ਤੇਰੇ ਧੀਆਂ ਹੋ ਜਾਣਗੀਆਂ, ਤੂੰ ਤਾਂ ਪਾਲ ਲੇਂਗੀ, ਮੇਰਾ ਪੁੱਤ ਇੰਨੀਆਂ ਨੂੰ ਕਿੱਥੋਂ ਪਾਲੂ ਤੇ ਕਿੱਥੋਂ ਵਿਆਹੂ? ਮੈਂ ਤਾਂ ਆਪਦੇ ਪੋਤੇ ਦਾ ਮੂੰਹ ਵੇਖਣਾ ਚਾਹੁੰਦੀ ਸੀ। ਮੈਂ ਤਾਂ ਫਲਾਣੇ ਬਾਬੇ ਤੋਂ ਇਹਦੇ ਧਾਗਾ ਪਵਾਇਆ ਸੀ, ਅਸੀਂ ਤਾਂ ਵੀਰਵਾਰ ਦੀਆਂ ਚੌਂਕੀਆਂ ਭਰੀਆਂ ਸੀ, ਮੇਰੇ ਤਾਂ ਪੋਤਾ ਹੋਣਾ ਚਾਹੀਦਾ ਸੀ। ਨਰਸ ਉਹਦੀ ਬੇਵਸੀ ਤੇ ਤੇ ਉਹਦੀ ਬੇਵਕੂਫੀ ਤੇ ਹੱਸਦੀ ਆ। ਨਰਸ ਨੇ ਉਹਨਾਂ ਨਾਲ ਬਹੁਤ ਮੱਥਾ ਮਾਰਿਆ, ਪਰ ਉਹ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਸੀ। ਸਗੋਂ ਧੰਨ ਕੌਰ ਨੇ ਤਾਂ ਇਹ ਵੀ ਕਹਿਤਾ ਸੀ ਕਿ ਕਿਤੇ ਤੁਸੀਂ ਤਾਂ ਨਹੀਂ ਜੇ ਮਤਲਬ ਬੱਚਾ ਬਦਲਤਾ। ਨਰਸ ਕਹਿੰਦੀ ਵੀ ਜੀ, ਤੁਹਾਡੇ ਸਾਹਮਣੇ ਤਾਂ ਮੈਂ ਆਪਰੇਸ਼ਨ ਥੀਏਟਰ ਚੋਂ ਆਈ ਆ, ਬੱਚਾ ਹੋਇਆ ਤੇ ਮੈਂ ਲੈ ਕੇ ਆ ਗਈ, ਵੀ ਜੇ ਇਹੀ ਮੁੰਡਾ ਹੁੰਦਾ ਫਿਰ ਤਾਂ ਨਹੀਂ ਸੀ ਤੁਸੀਂ ਕਹਿਣਾ ਵੀ ਬੱਚਾ ਬਦਲ ਗਿਆ। ਨਰਸ ਉਹਨਾਂ ਨੂੰ ਕਾਫੀ ਸਮਝਾ ਕੇ ਚਲੀ ਜਾਂਦੀ ਆ, ਪਰ ਨਵਦੀਪ ਸਿੰਘ ਤੇ ਧੰਨ ਕੌਰ ਦੋਨੋਂ ਹੀ ਬੱਚੇ ਨੂੰ ਫੜਨ ਨੂੰ ਤਿਆਰ ਨਹੀਂ ਸੀ। ਨਰਸ ਧੰਨ ਕੌਰ ਦੀ ਗੋਦੀ ਵਿੱਚ ਮੱਲੋ ਮੱਲੀ ਕੁੜੀ ਨੂੰ ਪਾ ਜਾਂਦੀ ਆ, ਪਰ ਉਹ ਕੁੜੀ ਉਹਨੂੰ ਕਹਿੰਦੀ ਆ ਆਪਦੇ ਮੁੰਡੇ ਨੂੰ ਵੀ ਇਹ ਚੱਕ ਲਾ, ਮੈਂ ਇਹਦੇ ਮੱਥੇ ਨਹੀਂ ਲੱਗਣਾ ਚਾਹੁੰਦੀ। ਕਲੈਣੀ ਕਲੈਣੀ ਕਹਿ ਕੇ ਬੁਲਾਉਂਦੀ ਆ ਉਹ ਆਪਣੀ ਪੋਤੀ ਨੂੰ। ਚਲੋ ਨਵਦੀਪ ਸਿੰਘ ਅਣਮੰਨੇ ਮਨ ਨਾਲ ਆਪਣੀ ਕੁੜੀ ਨੂੰ ਫੜ ਲੈਂਦਾ ਤੇ ਉਸ ਤੋਂ ਬਾਅਦ ਜਦੋਂ ਜੀਤ ਕੌਰ ਨੂੰ ਪਤਾ ਲੱਗਦਾ ਵੀ ਮੇਰੇ ਕੁੜੀ ਹੋਈ ਆ, ਤਾਂ ਉਹ ਬਹੁਤ ਰੋਂਦੀ ਆ ਤੇ ਅੰਦਰੋਂ ਅੰਦਰ ਟੁੱਟ ਜਾਂਦੀ ਆ। ਉਧਰੋਂ ਧੰਨ ਕੌਰ ਕਹਿੰਦੀ ਆ ਵੀ ਪੋਤਾ ਤਾਂ ਮੇਰੇ ਹੋਣਾ ਚਾਹੀਦਾ, ਮੇਰੇ ਇੱਕੋ ਇੱਕ ਪੁੱਤ ਆ, ਜੇ ਮੇਰੇ ਪੋਤਾ ਨਾ ਹੋਇਆ ਤਾਂ ਮੈਂ ਆਪਣੇ ਪੁੱਤ ਦਾ ਦੂਜਾ ਵਿਆਹ ਕਰ ਲੂੰ। ਇਸ ਗੱਲ ਦਾ ਜੀਤ ਕੌਰ ਨੂੰ ਵੀ ਫਿਕਰ ਹੋ ਜਾਂਦਾ ਤੇ ਹਸਪਤਾਲ ਚੋਂ ਛੁੱਟੀ ਮਿਲ ਜਾਂਦੀ ਆ, ਜੀਤ ਕੌਰ ਨੂੰ ਘਰੇ ਲਿਆਂਦਾ ਜਾਂਦਾ। ਤੀਜੀ ਕੁੜੀ ਹੋਣ ਤੋਂ ਬਾਅਦ ਜੀਤ ਕੌਰ ਦੀ ਹਾਲਤ ਆ ਜਿਹੜੀ ਉਸ ਘਰ ਦੇ ਵਿੱਚ ਬਦ ਤੋਂ ਬਦਤਰ ਹੋ ਜਾਂਦੀ ਆ। ਪਹਿਲੀਆਂ ਦੋ ਕੁੜੀਆਂ ਨੂੰ ਵੀ ਸਾਰਾ ਦਿਨ ਗਾਲਾਂ ਤੇ ਬਦਅਸੀਸਾਂ ਹੀ ਮਿਲਦੀਆਂ ਸੀ ਤੇ ਇਸ ਕੁੜੀ ਜਿਹੜੀ ਤੀਸਰੀ ਹੋਈ ਸੀ, ਇਹਦਾ ਕਿਸੇ ਨੇ ਨਾਮ ਵੀ ਨਹੀਂ ਰੱਖਿਆ ਸੀ।
ਇੱਕ ਦਿਨ ਜੀਤ ਨੇ ਆਪਣੇ ਘਰ ਵਾਲੇ ਨੂੰ ਕਿਹਾ ਵੀ ਇਹਦਾ ਨਾਂ ਤਾਂ ਆਪਾਂ ਨੂੰ ਰੱਖਣਾ ਹੀ ਪੈਣਾ, ਜਦੋਂ ਆ ਹੀ ਗਈ ਹੁਣ ਕਿਹੜਾ ਮੋੜੀ ਜਾਂਦੀ ਆ। ਤਾਂ ਨਵਦੀਪ ਸਿੰਘ ਕਹਿੰਦਾ ਵੀ ਮੈਂ ਤਾਂ ਨੀ ਨਾਂ ਰੱਖਦਾ। ਉਹ ਧੰਨ ਕੌਰ ਨੂੰ ਕਹਿੰਦੀ ਆ ਤਾਂ ਧੰਨ ਕੌਰ ਕਹਿੰਦੀ ਇਹਦਾ ਨਾਂ ਤਾਂ ਅੱਕੋ ਆ, ਮੈਂ ਤਾਂ ਅੱਕ ਚੁੱਕੀ ਆ। ਉਹ ਆਪਣੀ ਤੀਜੀ ਪੋਤੀ ਦਾ ਨਾਂ ਅੱਕੋ ਧਰ ਲੈਂਦੀ ਆ। ਪਰ ਨਵਦੀ ਜਸਮੀਤ ਤੇ ਮਨਮੀਤ ਕਹਿੰਦੀਆਂ ਵੀ ਸਾਨੂੰ ਨਹੀਂ ਇਹ ਨਾਮ ਸੋਹਣਾ ਲੱਗਦਾ, ਅੱਕੋ ਕੋਈ ਨਾਮ ਆ, ਅਸੀਂ ਤਾਂ ਆਪਣੀ ਭੈਣ ਦਾ ਨਾਮ ਗੁਰਮੀਤ ਰੱਖਾਂਗੀਆਂ। ਮਨਮੀਤ, ਜਸਮੀਤ ਤੇ ਗੁਰਮੀਤ, ਸਾਡੇ ਤਿੰਨਾਂ ਭੈਣਾਂ ਦੇ ਨਾਮ ਜੁੜਵੇਂ ਹੋ ਜਾਣਗੇ। ਚਲੋ ਉਹ ਦੋਨੋਂ ਕੁੜੀਆਂ ਵਿਚਾਰੀਆਂ ਆਪਣੀ ਭੈਣ ਦਾ ਨਾਮ ਗੁਰਮੀਤ ਰੱਖਦੀਆਂ ਤੇ ਉਹਨੂੰ ਗੁਰਮੀਤ ਕਹਿ ਕਹਿ ਕੇ ਬਹੁਤ ਪਿਆਰ ਕਰਦੀਆਂ ਨੇ। ਤੇ ਜਿਹੜੀ ਮਨਮੀਤ ਆ ਉਹ ਕਹਿੰਦੀ ਆਪਣੀ ਮਾਂ ਨੂੰ, ਮਾਂ ਇਹ ਜਮਾਂ ਮੇਰੀ ਗੁੱਡੀ ਵਰਗੀ ਆ ਨਾ। ਤਾਂ ਜੀਤ ਆ ਜਿਹੜੀ ਆਪਣੀ ਧੀ ਦੇ ਗਲ ਪੈ ਜਾਂਦੀ ਆ, ਕਹਿੰਦੀ ਤੈਨੂੰ ਸ਼ਰਮ ਨਹੀਂ ਆਉਂਦੀ, ਗੁੱਡੀ ਸਾਰਾ ਦਿਨ ਮੇਰੇ ਕਮਰੇ 'ਚ ਰੱਖੀ ਰੱਖਦੀ ਸੀ, ਸ਼ੋ ਸ਼ੋਕੇਸ 'ਚ ਰੱਖ ਦਿੰਦੀ ਸੀ, ਮੈਂ ਤੈਨੂੰ ਕਹਿੰਦੀ ਸੀ ਵੀ ਗੁੱਡੀਆਂ ਨਾ ਲਿਆਇਆ ਕਰ, ਲੈ ਆ ਗਈ ਗੁੱਡੀ, ਸੱਚੀ ਮੁੱਚੀ ਦੀ ਗੁੱਡੀ ਆ ਗਈ, ਹੁਣ ਤੁਸੀਂ ਪਾਲਣੀ ਆ ਇਹ ਕਿ ਤੁਸੀਂ ਪੜ੍ਹਾਉਣੀ ਆ? ਜਦੋਂ ਇਸ ਤਰ੍ਹਾਂ ਉਹਨਾਂ ਦੀ ਮਾਂ ਉਹਨਾਂ ਨੂੰ ਫਟਕਾਰਦੀ ਤਾਂ ਉਹਨਾਂ ਨੂੰ ਸਮਝ ਨਾ ਆਉਂਦੀ ਵੀ ਸਾਡੀ ਮਾਂ ਐਂ ਕਿਉਂ ਕਰਦੀ ਆ। ਹੁਣ ਮਨਮੀਤ ਤੇ ਜਸਮੀਤ ਦੀ ਹਾਲਤ ਪਹਿਲਾਂ ਨਾਲੋਂ ਹੋਰ ਵੀ ਬਦਤਰ ਹੋ ਗਈ ਸੀ। ਜਿਹੜੀ ਗੁਰਮੀਤ ਆ ਉਹ ਹੋਰ ਵੱਡੀ ਹੁੰਦੀ ਗਈ। ਜੀਤ ਕੌਰ ਆਪਣੀਆਂ ਤਿੰਨਾਂ ਧੀਆਂ ਦੇ ਫਿਕਰ ਦੇ ਵਿੱਚ ਸੁੱਕਦੀ ਜਾ ਰਹੀ ਸੀ। ਕਦੇ-ਕਦੇ ਉਹਨਾਂ ਨੂੰ ਆਪਣੀਆਂ ਧੀਆਂ ਤੇ ਬਹੁਤ ਗੁੱਸਾ ਆਉਂਦਾ, ਪਰ ਫਿਰ ਫਿਰ ਕਦੇ ਉਹਨੂੰ ਤਰਸ ਵੀ ਆ ਜਾਂਦਾ ਕਿ ਇਹਨਾਂ ਦਾ ਕੀ ਕਸੂਰ ਆ, ਹਨਾ, ਰੱਬ ਨੇ ਭੇਜੀਆਂ ਤੇ ਇਹ ਆ ਗਈਆਂ। ਚਲੋ ਇਸ ਤਰ੍ਹਾਂ ਹੀ ਸਮਾਂ ਲੰਘਦਾ ਜਾਂਦਾ। ਜੀਤ ਦੀ ਜਿਹੜੀ ਹਾਲਤ ਆ ਉਹ ਦਿਨ ਬ ਦਿਨ ਵਿਗੜਦੀ ਜਾ ਰਹੀ ਸੀ, ਉਹ ਜਮਾਂ ਸੁੱਕ ਗਈ ਸੀ। ਹੁਣ ਨਵਦੀਪ ਨੂੰ ਤੇ ਉਹਦੀ ਮਾਂ ਧੰਨ ਕੌਰ ਨੂੰ ਵੀ ਜੀਤ ਦੀ ਕੋਈ ਬਹੁਤੀ ਫਿਕਰ ਨਹੀਂ ਸੀ। ਤੇ ਧੰਨ ਕੌਰ ਆਖਦੀ ਸੀ ਕਿ ਇਹਨੇ ਹੁਣ ਮੈਨੂੰ ਕਿੱਥੋਂ ਪੋਤਾ ਦੇਣਾ, ਮੇਰੀ ਧੀ ਦੇ ਤਾਂ ਦੋ ਪੁੱਤ ਹੋ ਗਏ, ਇਹ ਤਾਂ ਕਲੈਣੀ ਜਿੱਦੇ ਦੀ ਆਈ ਆ ਕੁੜੀਆਂ ਦਾ ਢੇਰ ਲਾਤਾ, ਘਰ ਭਰਤਾ ਕੁੜੀਆਂ ਦਾ, ਮੇਰਾ ਕੱਲਾ ਕੱਲਾ ਪੁੱਤ ਇਹਨਾਂ ਨੂੰ ਕਿਵੇਂ ਵਿਆਹੂਗਾ। ਆਪਣੀ ਸੱਸ ਦਾ ਇਹੋ ਜਿਹਾ ਵਤੀਰਾ ਦੇਖ ਕੇ ਜੀਤ ਆ ਜਿਹੜੀ ਫਿਕਰ ਦੇ ਵਿੱਚ ਡੁੱਬੀ ਰਹਿੰਦੀ, ਸਾਰਾ ਦਿਨ ਉਹ ਫਿਕਰ ਕਰਦੀ। ਦੋਨੋਂ ਵੱਡੀਆਂ ਕੁੜੀਆਂ ਜਿਹੜੀਆਂ ਪਿੰਡ ਦੇ ਸਕੂਲ 'ਚ ਪੜ੍ਹਨ ਚਲੀਆਂ ਜਾਂਦੀਆਂ ਤੇ ਜਿਹੜੀ ਛੋਟੀ ਸੀ ਉਹਨੂੰ ਆਂਗਣਵਾੜੀ ਦੇ ਵਿੱਚ ਭੇਜ ਦਿੱਤਾ ਜਾਂਦਾ ਸੀਗਾ। ਚਲੋ ਵਿਚਾਰੀਆਂ ਦੁਪਹਿਰੇ ਆਪੇ ਚਲੀਆਂ ਆਉਂਦੀਆਂ ਘਰ, ਕੋਈ ਉਹਨਾਂ ਨੂੰ ਲੈਣ ਨਹੀਂ ਜਾਂਦਾ ਸੀ, ਕੋਈ ਉਹਨਾਂ ਨੂੰ ਛੱਡਣ ਨਹੀਂ ਜਾਂਦਾ ਸੀ। ਤੇ ਜੀਤ ਕੌਰ ਸੋਚਦੀ ਆ ਕਿ ਮੇਰੇ ਤਿੰਨ ਬੱਚੇ ਹੋ ਗਏ ਹਨਾ, ਤਿੰਨੋਂ ਕੁੜੀਆਂ ਵੀ, ਹੁਣ ਮੇਰੀ ਸੱਸ ਦਾ ਇਹ ਨਹੀਂ ਪਤਾ ਵੀ ਨਵਦੀਪ ਦਾ ਦੂਜਾ ਵਿਆਹ ਨਾ ਕਰ ਦੇ। ਨਵਦੀਪ ਵੀ ਆਪਣੇ ਘਰ ਵਾਲੀ ਜੀਤ ਕੌਰ ਨੂੰ ਘੱਟ ਬੁਲਾਉਂਦਾ ਸੀ। ਜਦੋਂ ਉਹਦੀ ਹਾਲਤ ਦਿਨੋਂ ਦਿਨ ਵਿਗੜਦੀ ਗਈ ਤਾਂ ਕਿਸੇ ਨੇ ਉਹਦੀ ਕੇਅਰ ਨਾ ਕੀਤੀ। ਇੱਕ ਦਿਨ ਕੁਦਰਤੀ ਜੀਤ ਕੌਰ ਦਾ ਪਿਓ ਤੇ ਮਾਂ ਮਿਲਣ ਆਉਂਦੇ ਆ ਤੇ ਉਹ ਵੇਖਦੇ ਆ ਵੀ ਜੀਤ ਨੂੰ ਕੀ ਹੋ ਗਿਆ, ਤਾਂ ਜਮੀ ਕਮਜ਼ੋਰ ਹੋ ਗਈ। ਜੀਤ ਰੋਂਦੀ ਆ ਤੇ ਕਹਿੰਦੀ ਆ ਕਿ ਮੇਰੀ ਤੇ ਮੇਰੀਆਂ ਧੀਆਂ ਦੀ ਹਾਲਤ ਕੋਈ ਬਹੁਤੀ ਚੰਗੀ ਨਹੀਂ ਇਸ ਘਰੇ, ਵੀ ਗੁੱਸੇ 'ਚ ਆਈ ਮੈਂ ਵੀ ਆਪਦੀਆਂ ਧੀਆਂ ਨੂੰ ਸੌ ਕੁਛ ਬੋਲ ਦਿੰਦੀ ਆ, ਵੀ ਮੈਂ ਇਹਨਾਂ ਨੂੰ ਪੋਤਾ ਨਹੀਂ ਦੇ ਸਕੀ, ਇਸ ਲਈ ਮੇਰੇ ਤੇ ਇਹ ਰਾਜੀ ਨਹੀਂ ਹੈਗੇ। ਤਾਂ ਜੀਤ ਦਾ ਪਿਓ ਆ ਜਿਹੜਾ ਉਹ ਧੰਨ ਕੌਰ ਨੂੰ ਕਹਿੰਦਾ ਕਿ ਭੈਣ ਜੀ ਆਹ ਚੱਕੋ ਆਪਦੀਆਂ ਪੋਤੀਆਂ, ਮੈਂ ਤਾਂ ਆਪਦੀ ਧੀ ਨੂੰ ਲੈ ਕੇ ਚੱਲਿਆ।
ਉਹ ਕਹਿੰਦੀ, ਲੈ ਜਾ ਲੈ ਜਾ। ਕਹਿੰਦੀ, ਦੇਖੂੰਗੀ ਤੂੰ ਕਿੰਨਾ ਕੁ ਇਹਦਾ ਇਲਾਜ ਕਰਾ ਦੇਂਗਾ। ਉਹ ਕਹਿੰਦਾ, ਭੈਣ ਜੀ, ਪਹਿਲਾ ਫਰਜ਼ ਤੁਹਾਡਾ ਬਣਦਾ ਸੀ, ਮੇਰੀ ਧੀ ਦੀ ਜੋ ਹਾਲਤ ਹੋਈ ਆ, ਤੁਸੀਂ ਹਾਲਤ ਵੇਖ ਕੇ ਸਮਝੇ ਨਹੀਂ ਇਹਨੂੰ ਦਵਾਈ ਦੀ ਲੋੜ ਆ। ਤੁਸੀਂ ਮੇਰੀ ਧੀ ਦਾ ਇਲਾਜ ਤਾਂ ਕੀ ਕਰਾਉਣਾ ਸੀ, ਉੱਤੋਂ ਤੁਸੀਂ ਰੋਹਬ ਮਾਰਦੇ ਹੋ। ਕਹਿੰਦੀ, ਚੱਲ ਤੂੰ ਕਰਾ ਦੇ, ਤੂੰ ਵੇਖ ਲੈ ਇਲਾਜ ਕਰਾ ਕੇ, ਨਾਲੇ ਦੇਖ ਲਈ ਕੀ ਹੈ ਇਹਦੇ ਮੁੰਡਾ ਹੋ ਜੇ। ਜਦੋਂ ਧੰਨ ਕੌਰ ਆਪਦੇ ਕੁੜਮ ਨੂੰ ਏਦਾਂ ਮਿਹਣਾ ਮਾਰਦੀ ਆ ਤਾਂ ਜੀਤ ਕੌਰ ਦਾ ਪਿਓ ਆ ਜਿਹੜਾ, ਉਹਦੀਆਂ ਅੱਖਾਂ 'ਚ ਹੰਝੂ ਆ ਜਾਂਦੇ ਆ। ਚਲੋ ਆਪਣੀ ਧੀ ਜੀਤ ਨੂੰ ਆਪਣੇ ਨਾਲ ਚੱਲਣ ਲਈ ਕਹਿੰਦਾ। ਜੀਤ ਆਪਣੇ ਪੇਕੇ ਘਰ ਆ ਜਾਂਦੀ ਆ। ਪੇਕੇ ਘਰ ਜਦੋਂ ਆਉਂਦੀ ਆ, ਉਹਦੀ ਮਾਂ ਤੇ ਉਹਦਾ ਪਿਓ ਉਹਨੂੰ ਵੇਖ-ਵੇਖ ਕੇ ਝੁਰਦੇ ਰਹਿੰਦੇ ਆ। ਤੇ ਜੀਤ ਦਾ ਪਿਓ ਇੱਕ ਦਿਨ ਉਹਨੂੰ ਵਧੀਆ ਹਸਪਤਾਲ 'ਚ ਲੈ ਕੇ ਜਾਂਦਾ। ਹਸਪਤਾਲ ਦੇ ਵਿੱਚ ਜਦੋਂ ਟੈਸਟ ਕਰਾਏ ਜਾਂਦੇ ਨੇ, ਟੈਸਟ ਨੋਰਮਲ ਆਉਂਦੇ ਆ, ਪਰ ਡਾਕਟਰ ਕਹਿੰਦਾ ਕਿ ਇਹਨਾਂ ਦੇ ਮਨ ਤੇ ਬਹੁਤ ਵੱਡਾ ਬੋਝ ਆ, ਵੀ ਬੋਝ ਕਰਕੇ ਇਹਨਾਂ ਨੂੰ ਕੁਛ ਵੀ ਹੋ ਸਕਦਾ, ਇਹਨਾਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਿਆ ਕਰੋ। ਤਾਂ ਜੀਤ ਦਾ ਪਿਓ ਡਾਕਟਰ ਨੂੰ ਦੱਸਦਾ ਕਿ ਮੇਰੀ ਧੀ ਦੇ ਤਿੰਨ ਧੀਆਂ ਨੇ, ਵੀ ਪੁੱਤ ਹੈ ਨਹੀਂ, ਜਿਹਦੇ ਕਰਕੇ ਇਹਦੇ ਘਰੇ ਹਨਾ ਇਹਦੀ ਸੱਸ ਇਹਨੂੰ ਮਿਹਣੇ ਮਾਰਦੀ ਆ, ਇਸ ਕਰਕੇ ਵੀ ਇਹ ਦਿਮਾਗੀ ਟੈਨਸ਼ਨ ਰੱਖਦੀ ਆ। ਜੀਤ ਦਾ ਪਿਓ ਆਪਦੀ ਧੀ ਨੂੰ ਸਮਝਾਉਂਦਾ ਕਿ ਦੇਖ ਪੁੱਤ, ਜੇ ਤੇਰੀ ਜ਼ਿੰਦਗੀ ਆ ਤਾਂ ਹੀ ਤੇਰੀ ਧੀਆਂ ਦੀ ਜ਼ਿੰਦਗੀ ਆ, ਵੀ ਐਂ ਤਾਂ ਤੂੰ ਜਮਾਂ ਡਾਊਨ ਹੋ ਜਾਏਂਗੀ। ਪੰਦਰਾਂ ਕੁ ਦਿਨ ਜੀਤ ਆਪਣੇ ਪੇਕੇ ਘਰ ਰਹਿੰਦੀ ਆ ਤੇ ਉਹਦਾ ਮਨ ਕੁਛ ਠੀਕ ਹੋ ਜਾਂਦਾ। ਪੰਦਰਾਂ ਦਿਨ ਬਾਅਦ ਉਹ ਆਪਣੇ ਪਿਓ ਨੂੰ ਕਹਿੰਦੀ ਆ ਕਿ ਮੈਂ ਸਹੁਰੇ ਘਰ ਜਾਣਾ, ਵੀ ਮੇਰਾ ਨਵਦੀਪ ਬਿਨਾਂ ਜੀਅ ਨਹੀਂ ਲੱਗਦਾ। ਤਾਂ ਜੀਤ ਦਾ ਪਿਓ ਕਹਿੰਦਾ ਵੀ ਦੇਖ ਲੈ ਪੁੱਤ, ਤੇਰੀ ਹਾਲਤ ਉਹਨਾਂ ਨੇ ਫੇਰ ਉਹੀ ਕਰ ਦੇਣੀ ਆ, ਵੀ ਤੇਰੇ ਬਾਅਦ ਚ ਉਹਨਾਂ ਨੇ ਤਾਂ ਕੋਈ ਤੇਰਾ ਹਾਲ ਚਾਲ ਵੀ ਨਹੀਂ ਪੁੱਛਿਆ ਹਨਾ, ਤੇਰੀ ਬਾਤ ਨਹੀਂ ਪੁੱਛੀ, ਵੀ ਤੂੰ ਹਜੇ ਜਾ ਨਾ। ਪਰ ਜੀਤ ਕਹਿੰਦੀ ਵੀ ਨਹੀਂ ਡੈਡੀ, ਮੇਰਾ ਘਰ ਉਹੀ ਆ, ਵੀ ਜਿੱਦਾਂ ਵੀ ਮੈਨੂੰ ਰੱਖਣ ਮੈਂ ਜਾਣਾਗਾ। ਚਲੋ ਜੀਤ ਦਾ ਪਿਓ ਉਹਨੂੰ ਉਹਦੇ ਸਹੁਰੇ ਘਰ ਛੱਡ ਆਉਂਦਾ। ਘਰੇ ਆ ਕੇ ਥੋੜ੍ਹਾ ਨਵਦੀਪ ਦਾ ਫਰਕ ਹੁੰਦਾ, ਪਰ ਉਹਦੀ ਸੱਸ ਦਾ ਉਹੀ ਬਿਹੇਵ ਹੁੰਦਾ ਉਹਦੇ ਨਾਲ। ਦੋ ਕੁ ਮਹੀਨਿਆਂ ਬਾਅਦ ਜੀਤ ਨੂੰ ਪਤਾ ਲੱਗਦਾ ਕਿ ਉਹ ਮਾਂ ਬਣਨ ਵਾਲੀ ਆ। ਇਸ ਵਾਰ ਨਵਦੀਪ ਸਿੰਘ ਤੇ ਧੰਨ ਕੌਰ ਨੂੰ ਇਹੀ ਹੁੰਦਾ ਵੀ ਇਹਨੂੰ ਕੀ ਦਵਾਈ ਦਵਾਉਣੀ ਆ ਜਾਂ ਇਹਨੂੰ ਕੀ ਖਾਣ ਪੀਣ ਨੂੰ ਦੇਣਾ, ਵੀ ਹੋਣੀ ਤਾਂ ਇਹਦੇ ਕੁੜੀ ਹੋਈ ਆ। ਉਹਨਾਂ ਨੇ ਮਨ 'ਚ ਪੱਕਾ ਹੀ ਧਾਰ ਲਿਆ ਸੀ, ਕਿਉਂਕਿ ਕਿਸੇ ਨੇ ਇਹ ਕਹਿਤਾ ਸੀ ਵੀ ਜੇ ਦੋ ਕੁੜੀਆਂ ਅੱਗੜ ਪਿੱਛੜ ਹੋ ਜਾਣ, ਤੀਜੀ ਹੋ ਜੇ ਤਾਂ ਫਿਰ ਸੱਤ ਕੁੜੀਆਂ ਹੁੰਦੀਆਂ, ਸੱਤ ਕੁੜੀਆਂ ਬਾਅਦ ਮੁੰਡਾ ਹੁੰਦਾ। ਇਸ ਕਰਕੇ ਜਿਹੜੀ ਜੀਤ ਆ ਉਹਦੀ ਕੋਈ ਖਾਸ ਕੇਅਰ ਨਹੀਂ ਹੋਈ, ਕੰਮ ਵੀ ਉਹਨੂੰ ਕਰਨਾ ਪੈਂਦਾ ਸੀ, ਖਾਣ ਪੀਣ ਦੀ ਵੀ ਉਹਨੂੰ ਕੋਈ ਬਹੁਤੀ ਖੁਰਾਕ ਨਹੀਂ ਦਿੱਤੀ ਜਾਂਦੀ ਸੀ ਵੀ ਜਿਵੇਂ ਇੱਕ ਪ੍ਰੈਗਨੈਂਟ ਲੇਡੀ ਨੂੰ ਲੋੜ ਹੁੰਦੀ ਆ। ਚਲੋ ਇਸੇ ਕਰਕੇ ਅੱਠ ਨੌ ਮਹੀਨੇ ਜਿਹੜੇ ਨਿਕਲ ਜਾਂਦੇ ਆ ਤੇ ਮਨਮੀਤ ਤੇ ਜਸਮੀਤ ਕਾਫੀ ਵੱਡੀਆਂ ਹੋ ਗਈਆਂ ਸੀ। ਉਹ ਆਪਣੀ ਮਾਂ ਨੂੰ ਕਹਿੰਦੀਆਂ ਕਿ ਮਾਂ, ਤੂੰ ਸਾਨੂੰ ਛੱਡ ਕੇ ਚਲੀ ਗਈ ਸੀ, ਵੀ ਸਾਡਾ ਤੇਰੇ ਬਿਨਾਂ ਜੀਅ ਨਹੀਂ ਲੱਗਿਆ, ਵੀ ਤੂੰ ਇਸ ਕਰਕੇ ਦੁਖੀ ਰਹਿਣੀ ਆ ਵੀ ਸਾਡੇ ਵੀਰਾ ਹੈ ਨਹੀਂ। ਤਾਂ ਜੀਤ ਹਾਂ 'ਚ ਸਿਰ ਹਿਲਾਉਂਦੀ ਆ ਤੇ ਉਹ ਦੋਨੋਂ ਭੈਣਾਂ ਕਹਿੰਦੀਆਂ ਵੀ ਮਾਂ, ਅਸੀਂ ਰੱਬ ਨੂੰ ਕਹਾਂਗੀਆਂ, ਅਸੀਂ ਰੱਬ ਨੂੰ ਅਰਦਾਸ ਕਰਾਂਗੀਆਂ ਕਿ ਸਾਨੂੰ ਵੀਰ ਜ਼ਰੂਰ ਦੇਵੇ, ਪਰ ਪਲੀਜ਼ ਤੁਸੀਂ ਸਾਨੂੰ ਛੱਡ ਕੇ ਨਾ ਜਾਇਓ। ਜੀਤ ਆਪਣੀਆਂ ਧੀਆਂ ਦੇ ਬੋਲ ਸੁਣ ਕੇ ਉਹਦਾ ਜਿਹੜਾ ਦਿਲ ਆ ਉਹ ਨਿਕਲਣ ਵਰਗਾ ਹੋ ਜਾਂਦਾ ਤੇ ਆਪਣੀਆਂ ਧੀਆਂ ਨੂੰ ਗਲ ਨਾਲ ਲਾਉਂਦੀ ਆ। ਕਹਿੰਦੀ ਵੀ ਪੁੱਤ, ਤੁਸੀਂ ਵਾਹਿਗੁਰੂ ਜੀ ਨੂੰ ਕਹਿਣਾ ਕਿ ਤੁਹਾਨੂੰ ਵੀਰਾ ਦੇਵੇ, ਵੀ ਜੇ ਤੁਹਾਨੂੰ ਵੀਰਾ ਦੇ ਤਾਂ ਆਪਣੇ ਘਰ ਦਾ ਸਾਰਾ ਮਾਹੌਲ ਠੀਕ ਹੋ ਜਾਊਗਾ, ਨਾਲੇ ਵਾਹਿਗੁਰੂ ਜੀ ਨਾ ਬੱਚਿਆਂ ਦੀ ਜਲਦੀ ਸੁਣਦਾ।
ਦੋਨੋਂ ਕੁੜੀਆਂ ਦਿਨ ਰਾਤ ਅਰਦਾਸ ਕਰਦੀਆਂ ਕਿ ਰੱਬਾ ਸਾਨੂੰ ਵੀਰ ਦੇਈਂ। ਦਿਨ ਬੀਤਦੇ ਜਾਂਦੇ ਆ ਤੇ ਜੀਤ ਨੂੰ ਅੱਠਵਾਂ ਮਹੀਨਾ ਲੱਗ ਜਾਂਦਾ। ਵੱਡੀਆਂ ਕੁੜੀਆਂ ਸਕੂਲ ਗਈਆਂ ਸੀ ਤੇ ਛੋਟੀ ਆਂਗਣਵਾੜੀ ਗਈ ਸੀ। ਧੰਨ ਕੌਰ ਇਕੱਲੀ ਸੀ ਘਰੇ ਤੇ ਨਵਦੀਪ ਸਿੰਘ ਵੀ ਬਾਹਰ ਆਪਣੇ ਕੰਮ ਤੇ ਗਿਆ ਹੋਇਆ ਸੀ। ਅਚਾਨਕ ਜੀਤ ਦੇ ਬਹੁਤ ਤੇਜ਼ ਦਰਦ ਉੱਠਦਾ ਤਾਂ ਧੰਨ ਕੌਰ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਉਹਨੂੰ ਐਂ ਹੁੰਦਾ ਵੀ ਜੇ ਜੀਤ ਨੂੰ ਕੁਛ ਹੋ ਗਿਆ ਨਾ, ਇਹਦੇ ਪਿਓ ਨੇ ਤਾਂ ਸਾਡਾ ਖਹਿੜਾ ਨਹੀਂ ਛੱਡਣਾ। ਇਸ ਲਈ ਧੰਨ ਕੌਰ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਆ ਤੇ ਉਹ ਆਪਣੇ ਪੁੱਤ ਨੂੰ ਫੋਨ ਕਰਦੀ ਆ। ਤਾਂ ਅੱਗੋਂ ਨਵਦੀਪ ਕਹਿੰਦਾ ਕਿ ਮੰਮੀ, ਤੂੰ ਇਹਨੂੰ ਨਾ ਹਸਪਤਾਲ ਲੈ ਆ, ਮੈਂ ਵੀ ਹਸਪਤਾਲ ਪਹੁੰਚਦਾ। ਧੰਨ ਕੌਰ ਗੁਆਂਢੀਆਂ ਦੇ ਘਰ ਜਾਂਦੀ ਆ ਤੇ ਉਹਨਾਂ ਦੇ ਮੁੰਡੇ ਨੂੰ ਗੱਡੀ ਕੱਢਣ ਲਈ ਕਹਿੰਦੀ ਆ। ਗੁਆਂਢੀਆਂ ਦਾ ਮੁੰਡਾ ਵਿਚਾਰਾ ਫਟਾਫਟ ਗੱਡੀ ਕੱਢ ਕੇ ਜੀਤ ਕੌਰ ਨੂੰ ਤੇ ਉਹਦੀ ਸੱਸ ਨੂੰ ਹਸਪਤਾਲ ਲੈ ਜਾਂਦਾ। ਹਸਪਤਾਲ ਦੇ ਵਿੱਚ ਜਦੋਂ ਡਾਕਟਰ ਚੈੱਕਅਪ ਕਰਦੇ ਨੇ ਤਾਂ ਜੀਤ ਕੌਰ ਦਾ ਬੀਪੀ ਹੈ ਜਿਹੜਾ ਬਹੁਤ ਵਧਿਆ ਹੋਇਆ ਸੀ, ਜਿਸ ਕਰਕੇ ਬੱਚੇ ਦਾ ਜਨਮ ਹੋਣਾ ਸੰਭਵ ਨਹੀਂ ਸੀ। ਉਹ ਉਹਨੂੰ ਗੱਡੀ 'ਚੋਂ ਵੀ ਉਤਰਨ ਨਹੀਂ ਦਿੰਦੇ, ਉਹਨੂੰ ਕਹਿ ਦਿੰਦੇ ਆ ਕਿ ਤੁਸੀਂ ਇਹਨੂੰ ਪੀਜੀਆਈ ਲੈ ਜਾਓ। ਨਵਦੀਪ ਸਿੰਘ ਬਹੁਤ ਮਿੰਨਤਾਂ ਕਰਦਾ ਵੀ ਤਿੰਨ ਧੀਆਂ ਦੀ ਮਾਂ, ਜੇ ਕੁਛ ਹੋ ਗਿਆ ਹਨਾ ਤਾਂ ਵੀ ਸਾਡਾ ਪਰਿਵਾਰ ਉੱਜੜ ਜੂ, ਵੀ ਤੁਸੀਂ ਇਹਨੂੰ ਦਾਖਲ ਕਰ ਲਓ, ਪਰ ਡਾਕਟਰ ਨਾਂਹ ਦੇ ਵਿੱਚ ਸਿਰ ਹਿਲਾ ਦਿੰਦੇ ਆ। ਨਵਦੀਪ ਸਿੰਘ ਐਂਬੂਲੈਂਸ ਕਰਾਉਂਦਾ ਤੇ ਆਪਣੇ ਘਰ ਵਾਲੀ ਨੂੰ ਪੀਜੀਆਈ ਲੈ ਜਾਂਦਾ। ਪੀਜੀਆਈ ਦੇ ਵਿੱਚ ਵੀ ਡਾਕਟਰ ਆ ਜਿਹੜੇ ਉਹ ਚੈੱਕਅਪ ਕਰਦੇ ਆ ਤੇ ਕਹਿੰਦੇ ਆ ਇਮੀਡੀਏਟਲੀ ਆਪਰੇਸ਼ਨ ਕਰਨਾ ਪਊਗਾ। ਨਵਦੀਪ ਸਿੰਘ ਫਾਰਮਾਂ ਤੇ ਸਾਈਨ ਕਰਦਾ ਤੇ ਡਾਕਟਰਾਂ ਨੂੰ ਕਹਿੰਦਾ ਕਿ ਤੁਸੀਂ ਫਟਾਫਟ ਆਪਰੇਸ਼ਨ ਦੀ ਤਿਆਰੀ ਕਰੋ, ਵੀ ਇਹਨੂੰ ਕੁਝ ਹੋਣਾ ਨਹੀਂ ਚਾਹੀਦਾ। ਚਲੋ ਡਾਕਟਰ ਆ ਜਿਹੜੇ ਉਹ ਆਪਰੇਸ਼ਨ ਥੀਏਟਰ ਦੇ ਵਿੱਚ ਜੀਤ ਨੂੰ ਲੈ ਜਾਂਦੇ ਆ ਤੇ ਨਵਦੀਪ ਸਿੰਘ ਤੇ ਉਹਦੀ ਮਾਂ ਧੰਨ ਕੌਰ ਆ ਜਿਹੜੇ ਉਹ ਬੇਚੈਨੀ ਦੇ ਨਾਲ ਹਸਪਤਾਲ ਦੇ ਇੱਧਰ ਉੱਧਰ ਤੁਰੇ ਫਿਰਦੇ ਹੁੰਦੇ ਆ। ਇੰਨੇ ਨੂੰ ਇੱਕ ਨਰਸ ਬਾਹਰ ਆਉਂਦੀ ਆ ਤੇ ਧੰਨ ਕੌਰ ਨੂੰ ਇੱਕ ਬੱਚਾ ਫੜਾ ਕੇ ਕਹਿੰਦੀ ਆ, ਵਧਾਈਆਂ ਹੋਣ ਬੇਬੇ, ਤੁਹਾਡੇ ਪੋਤਾ ਹੋਇਆ। ਇਹ ਸੁਣ ਕੇ ਧੰਨ ਕੌਰ ਤੇ ਨਵਦੀਪ ਸਿੰਘ ਦੀਆਂ ਵਾਸ਼ਾਂ ਖਿੜ ਜਾਂਦੀਆਂ ਨੇ, ਬੜੇ ਖੁਸ਼ ਹੋ ਜਾਂਦੇ ਆ ਉਹ, ਕਿਉਂਕਿ ਉਹਨਾਂ ਨੂੰ ਤਾਂ ਉਮੀਦ ਨਹੀਂ ਸੀ ਵੀ ਸਾਡੇ ਵੀ ਕਦੇ ਪੁੱਤ ਹੋਊਗਾ। ਧੰਨ ਕੌਰ ਤਾਂ ਫੁੱਲੀ ਨਹੀਂ ਸਮਾਉਂਦੀ ਤੇ ਆਪਣੇ ਪੁੱਤ ਨੂੰ ਤੇ ਪੋਤੇ ਨੂੰ ਅਸੀਸਾਂ ਦਿੰਦੀ ਆ, ਪੋਤੇ ਨੂੰ ਫੜ ਕੇ ਉਹਦਾ ਮੱਥਾ ਚੁੰਮਦੀ ਆ ਤੇ ਵਾਹਿਗੁਰੂ ਦਾ ਸ਼ੁਕਰ ਕਰਦੀ ਆ। ਜਦੋਂ ਜੀਤ ਨੂੰ ਪਤਾ ਲੱਗਦਾ ਵੀ ਮੇਰੇ ਪੁੱਤ ਹੋਇਆ ਤਾਂ ਉਹ ਵੀ ਖੁਸ਼ ਹੋ ਜਾਂਦੀ ਆ ਤੇ ਉਹ ਕਹਿੰਦੀ ਆ, ਹੇ ਪ੍ਰਮਾਤਮਾ, ਤੂੰ ਚੰਗਾ ਕੀਤਾ ਮੇਰੀਆਂ ਧੀਆਂ ਢੱਕ ਦਿੱਤੀਆਂ, ਵੀ ਨਹੀਂ ਤਾਂ ਮੇਰੀਆਂ ਧੀਆਂ ਦੀ ਬੇਕਦਰੀ ਹੋਣੀ ਸੀ। ਧੰਨ ਕੌਰ ਨੂੰ ਕਾਹਲੀ ਹੁੰਦੀ ਆ ਵੀ ਮੇਰਾ ਪੋਤਾ ਜਿਹੜਾ ਉਹ ਛੇਤੀ ਮੇਰੇ ਘਰ ਜਾਵੇ, ਵੀ ਹਸਪਤਾਲ ਤੋਂ ਛੁੱਟੀ ਮਿਲੇ। ਪਰ ਡਾਕਟਰ ਜਦੋਂ ਬੱਚੇ ਦਾ ਚੈੱਕਅਪ ਕਰਦੇ ਆ ਤੇ ਉਹ ਕਹਿੰਦੇ ਆ ਕਿ ਅੱਠਵੇਂ ਮਹੀਨੇ ਹੋਇਆ ਹੋਣ ਕਰਕੇ ਬੱਚਾ ਥੋੜ੍ਹੇ ਦਿਨ ਸਾਡੀ ਨਿਗਰਾਨੀ ਦੇ ਵਿੱਚ ਰਹੂਗਾ, ਇਸ ਕਰਕੇ ਵੀ ਹਜੇ ਅਸੀਂ ਛੁੱਟੀ ਨਹੀਂ ਦਿੰਦੇ। ਚਾਰ ਪੰਜ ਦਿਨਾਂ ਬਾਅਦ ਜੀਤ ਨੂੰ ਹਸਪਤਾਲ ਤੋਂ ਛੁੱਟੀ ਦਿੱਤੀ ਜਾਂਦੀ ਆ ਤੇ ਖਾਸ ਹਦਾਇਤਾਂ ਕੀਤੀਆਂ ਜਾਂਦੀਆਂ ਵੀ ਬੱਚੇ ਨੂੰ ਇਨਫੈਕਸ਼ਨ ਹੋ ਸਕਦੀ ਹੈ, ਇਸ ਲਈ ਜਦੋਂ ਵੀ ਚੱਕਣਾ ਹੱਥ ਧੋ ਕੇ ਚੱਕਣਾ ਤੇ ਇਹਦੀ ਮਾਂ ਦੇ ਤੇ ਇਹਦੇ ਕਮਰੇ 'ਚ ਕੋਈ ਫਾਲਤੂ ਨਹੀਂ ਜਾਣਾ ਚਾਹੀਦਾ, ਸਫਾਈ ਦਾ ਖਾਸ ਧਿਆਨ ਰੱਖਣਾ। ਨਵਦੀਪ ਸਿੰਘ ਸਾਰੀਆਂ ਹਦਾਇਤਾਂ ਮੰਨਦਾ ਤੇ ਆਪਣੀ ਪਤਨੀ ਨੂੰ ਘਰ ਲੈ ਕੇ ਆ ਜਾਂਦਾ। ਜਦੋਂ ਘਰ ਲੈ ਕੇ ਆਉਂਦੇ ਆ ਤਾਂ ਧੰਨ ਕੌਰ ਤੇਲ ਚੋ ਕੇ ਆਪਣੀ ਨੂੰਹ ਦਾ ਤੇ ਪੋਤੇ ਦਾ ਸਵਾਗਤ ਕਰਦੀ ਆ, ਬੜੀ ਖੁਸ਼ ਹੁੰਦੀ ਆ। ਸਾਰੇ ਪਿੰਡ ਦੇ ਵਿੱਚ ਲੱਡੂ ਵੰਡੇ ਜਾਂਦੇ ਆ, ਸਾਰੀਆਂ ਰਿਸ਼ਤੇਦਾਰੀਆਂ ਦੇ ਵਿੱਚ ਵਧਾਈ ਭੇਜੀ ਜਾਂਦੀ ਆ।
ਤੇ ਉਧਰੋਂ ਜਦੋਂ ਇਹ ਗੱਲ ਜੀਤ ਦੇ ਮਾਤਾ ਪਿਤਾ ਨੂੰ ਪਤਾ ਲੱਗਦੀ ਆ ਤਾਂ ਉਹ ਫੁੱਲੇ ਨਹੀਂ ਸਮਾਉਂਦੇ, ਕਿਉਂਕਿ ਹਸਪਤਾਲ ਦੇ ਵਿੱਚ ਜਦੋਂ ਦਾਖਲ ਕੀਤਾ ਸੀ ਜੀਤ ਨੂੰ ਤਾਂ ਉਸੇ ਦਿਨ ਹੀ ਨਵਦੀਪ ਨੇ ਆਪਣੇ ਸਹੁਰੇ ਨੂੰ ਫੋਨ ਕਰਤਾ ਸੀ। ਧੰਨ ਕੌਰ ਕਹਿੰਦੀ ਕਿ ਪੁੱਤ, ਤੂੰ ਆਪਣੇ ਸਹੁਰੇ ਨੂੰ ਫੋਨ ਕਰ ਦੇ, ਜੇ ਇਹਨੂੰ ਕੁਝ ਹੋ ਗਿਆ ਤਾਂ ਉਹਨਾਂ ਨੇ ਆਪਣਾ ਖਹਿੜਾ ਨਹੀਂ ਛੱਡਣਾ। ਉਸੇ ਟਾਈਮ ਹੀ ਉਹਨੇ ਆਪਣੇ ਸਹੁਰੇ ਨੂੰ ਦੱਸ ਦਿੱਤਾ ਸੀ। ਜਦੋਂ ਪੋਤਾ ਹੋਇਆ ਧੰਨ ਕੌਰ ਦੇ ਤਾਂ ਉਹਨੇ ਸਭ ਤੋਂ ਪਹਿਲਾਂ ਆਪਣੇ ਕੁੜਮ ਨੂੰ ਫੋਨ ਲਾ ਕੇ ਵਧਾਈਆਂ ਦਿੱਤੀਆਂ ਤੇ ਜੀਤ ਦੇ ਮਾਂ-ਪਿਓ ਵੀ ਖੁਸ਼ ਹੋ ਗਏ ਸੀ। ਉਹ ਕਹਿੰਦੇ ਸੀ ਅਸੀਂ ਹਸਪਤਾਲ ਆ ਜਾਂਦੇ ਹਾਂ, ਪਰ ਨਵਦੀਪ ਕਹਿੰਦਾ ਵੀ ਇੱਥੇ ਤੁਹਾਡਾ ਕੋਈ ਕੰਮ ਨਹੀਂ, ਕਿਉਂਕਿ ਅਸੀਂ ਦੋ ਜਾਣੇ ਹੈਗੇ ਹਾਂ, ਵੀ ਬਾਹਲਿਆਂ ਨੂੰ ਤਾਂ ਇੱਥੇ ਖੜਨ ਨਹੀਂ ਦਿੰਦੇ। ਜਿੱਦਣ ਜੀਤ ਕੌਰ ਆਪਣੇ ਸਹੁਰੇ ਘਰ ਆਪਣੇ ਬੱਚੇ ਨਾਲ ਜਾਂਦੀ ਆ ਤਾਂ ਜੀਤ ਦੇ ਮੰਮੀ ਪਾਪਾ ਵੀ ਉਸੇ ਟਾਈਮ ਆ ਜਾਂਦੇ ਆ। ਸਾਰੀਆਂ ਖੁਸ਼ੀਆਂ ਮਨਾਈਆਂ ਜਾਂਦੀਆਂ, ਜੋ ਜੋ ਰਸਮਾਂ ਹੁੰਦੀਆਂ ਕੀਤੀਆਂ ਜਾਂਦੀਆਂ। ਧੰਨ ਕੌਰ ਆਪਣੇ ਕੁੜਮ ਕੁੜਮਣੀ ਲਈ ਭੇਲੀ ਤੇ ਵਧਾਈ ਭੇਜਦੀ ਆ। ਚਲੋ ਪਰਿਵਾਰ ਆ ਜਿਹੜਾ ਪੂਰਾ ਹੋ ਜਾਂਦਾ। ਪਰਿਵਾਰ ਦੇ ਵਿੱਚ ਖੁਸ਼ੀਆਂ ਮਨਾਈਆਂ ਜਾਂਦੀਆਂ, ਕੁੜੀਆਂ ਆਪਣੇ ਭਰਾ ਨੂੰ ਚੱਕਦੀਆਂ ਨੇ, ਪਰ ਧੰਨ ਕੌਰ ਉਹਨਾਂ ਨੂੰ ਡਾਂਟਦੀ ਆ ਕਿ ਤੁਸੀਂ ਮੁੰਡੇ ਨੂੰ ਹੱਥ ਨਹੀਂ ਲਾਉਣੇ, ਮੇਰੇ ਪੋਤੇ ਨੂੰ ਹੱਥ ਨਹੀਂ ਲਾਉਣਾ, ਤੁਸੀਂ ਤਾਂ ਕੜਮੀ ਹੋ। ਉਹ ਹਜੇ ਵੀ ਉਹ ਆਪਣੀਆਂ ਪੋਤੀਆਂ ਨੂੰ ਕੜਮੀਆਂ ਹੀ ਕਹਿੰਦੀ ਸੀ। ਤੇ ਜਿਹੜੀ ਛੋਟੀ ਗੁਰਮੀਤ ਸੀ ਉਹ ਜਿੱਦ ਕਰਦੀ ਰਹਿੰਦੀ ਸੀ ਕਿ ਮੈਂ ਆਪਣੀ ਮਾਂ ਨਾਲ ਸੌਣਾ, ਪਰ ਉਹਦੀ ਦਾਦੀ ਉਹਨੂੰ ਬਾਂਹ ਫੜ ਕੇ ਕਮਰੇ ਚੋਂ ਬਾਹਰ ਕੱਢ ਦਿੰਦੀ ਸੀ ਤੇ ਗੁਰਮੀਤ ਉੱਚੀ ਉੱਚੀ ਰੋਣ ਲੱਗ ਜਾਂਦੀ। ਫਿਰ ਉਹਨੂੰ ਕਹਿੰਦੀ, ਨਪੁੱਤਿਆਂ ਦੀ ਕਿਵੇਂ ਕਲੈਣੀ ਕਲੇਸ਼ ਕਰਦੀ ਆ। ਜਦੋਂ ਇਸ ਤਰ੍ਹਾਂ ਬੋਲਦੀ ਤਾਂ ਜੀਤ ਕੌਰ ਨੂੰ ਗੁੱਸਾ ਆਉਂਦਾ। ਉਹ ਕਹਿੰਦੀ, ਬੀਜੀ ਤੁਸੀਂ ਐਂ ਨਾ ਬੋਲੋ, ਚੱਲ ਮੈਂ ਸਮਝਾ ਦੂੰਗੀ, ਨਿਆਣੀ ਆ। ਤੇ ਫਿਰ ਜੀਤ ਆ ਜਿਹੜੀ ਉਹ ਆਪਣੀ ਧੀ ਗੁਰਮੀਤ ਨੂੰ ਨਾਲ ਪਾਉਂਦੀ ਤੇ ਕਹਿੰਦੀ, ਪੁੱਤ ਵੀਰਾ ਛੋਟਾ ਗਾ, ਵੀਰੇ ਨੂੰ ਮੇਰੀ ਜ਼ਿਆਦਾ ਲੋੜ ਆ, ਵੀ ਤੂੰ ਆਪਣੀਆਂ ਭੈਣਾਂ ਨਾਲ ਸੌਂ ਜਿਆ ਕਰ। ਤੇ ਗੁਰਮੀਤ ਆਪਣੀਆਂ ਭੈਣਾਂ ਕੋਲ ਸੌਂ ਜਾਂਦੀ ਸੀ। ਚਲੋ ਸਮਾਂ ਲੰਘਦਾ ਗਿਆ, ਬੱਚੇ ਵੱਡੇ ਹੋ ਗਏ। ਗੁਰਮੀਤ ਤੇ ਮਨਮੀਤ ਇੱਕੋ ਕਲਾਸ 'ਚ ਪੜ੍ਹਦੀਆਂ ਸੀ। ਉਹਨਾਂ ਨੇ ਪਲੱਸ ਟੂ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਬਾਹਰ ਪੜ੍ਹਨ ਦੀ ਆਗਿਆ ਨਾ ਮਿਲੀ, ਕਿਉਂਕਿ ਧੰਨ ਕੌਰ ਆਪਣੀਆਂ ਪੋਤੀਆਂ ਤੇ ਪੂਰਾ ਦਬਦਬਾ ਰੱਖਦੀ ਸੀ। ਇਸ ਲਈ ਉਹਨਾਂ ਨੇ ਪੜ੍ਹਾਈ ਜਿਹੜੀ ਛੱਡਤੀ ਤੇ ਉਹ ਘਰੇ ਆਪਣੀ ਮਾਂ ਨਾਲ ਕੰਮ ਕਰਾਉਣ ਲੱਗੀਆਂ। ਗੁਰਮੀਤ ਹੈ ਜਿਹੜੀ ਉਹ ਜਿੱਦ ਕਰਕੇ ਆਪਣੇ ਪਾਪਾ ਨਾਲ ਜਿੱਦ ਕਰਦੀ ਹੈ ਕਿ ਮੈਂ ਪੜ੍ਹਨਾ। ਭਾਵੇਂ ਕਿ ਨਵਦੀਪ ਨੇ ਆਪਣੀ ਧੀ ਗੁਰਮੀਤ ਨੂੰ ਕਦੇ ਬਹੁਤਾ ਬੁਲਾਇਆ ਨਹੀਂ ਸੀ, ਪਿਆਰ ਤਾਂ ਕਿੱਥੋਂ ਕਰਨਾ ਸੀ, ਪਰ ਫਿਰ ਵੀ ਉਹ ਉਹਨੂੰ ਪੜ੍ਹਨ ਦੀ ਆਗਿਆ ਦੇ ਦਿੰਦਾ। ਗੁਰਮੀਤ ਕੌਰ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ। ਉਹਦੇ ਸਕੂਲ ਦੇ ਕਾਲਜ ਸਕੂਲ ਦੇ ਟੀਚਰ ਆਉਂਦੇ ਆ ਤੇ ਕਹਿੰਦੇ ਆ ਕਿ ਤੁਸੀਂ ਇਹਨੂੰ ਪੜ੍ਹਾ ਦਿਓ ਵੀ ਵਧੀਆ ਪੜ੍ਹ ਲੂਗੀ ਇਹ। ਚਲੋ ਹਾਂ ਕਰ ਦਿੰਦਾ। ਤੇ ਉਧਰੋਂ ਜਿਹੜਾ ਉਹਨਾਂ ਦਾ ਮੁੰਡਾ ਹੁੰਦਾ ਉਹਦਾ ਨਾਂ ਜੁੱਗ ਰੱਖਿਆ ਜਾਂਦਾ। ਜੁੱਗ ਜੁੱਗ ਕਰਦੀ ਆ ਦਾਦੀ, ਇਹ ਤਾਂ ਜੁੱਗ ਤੇ ਰਾਜ ਕਰੂਗਾ, ਜੁਗਰਾਜ ਰੱਖਦੇ ਆ ਉਹਦਾ ਨਾਮ। ਜੁੱਗ ਜੁੱਗ ਕਰਦੀ ਆ ਤੇ ਜੁੱਗ ਵੀ ਆ ਜਿਹੜਾ ਉਹ ਪੜ੍ਹਨ ਜਾਂਦਾ ਕਾਲਜ ਦੇ ਵਿੱਚ। ਪੜ੍ਹਾਈ ਦੇ ਵਿੱਚ ਉਹ ਕੋਈ ਬਹੁਤਾ ਹੁਸ਼ਿਆਰ ਨਹੀਂ ਹੁੰਦਾ। ਜਦੋਂ ਉਹ ਕਾਲਜ ਦੇ ਵਿੱਚ ਜਾਂਦਾ ਤਾਂ ਉਹਦੀ ਜਿਹੜੀ ਦੋਸਤੀ ਆ ਉਹ ਗਲਤ ਮੁੰਡਿਆਂ ਨਾਲ ਹੋ ਜਾਂਦੀ ਆ, ਜਿਹੜੇ ਮੁੰਡੇ ਨਸ਼ੇ ਕਰਦੇ ਸੀ। ਹੌਲੀ ਹੌਲੀ ਜੁਗਰਾਜ ਆ ਜਿਹੜਾ ਉਹ ਵੀ ਨਸ਼ੇ ਕਰਨ ਲੱਗ ਜਾਂਦਾ। ਜੁਗਰਾਜ ਦਾ ਪਿਓ ਜੀਤ ਤੇ ਉਹਦੀ ਦਾਦੀ ਉਹ ਜਿੰਨੇ ਪੈਸੇ ਮੰਗਦਾ ਸੀ ਉਹਨੂੰ ਪੈਸੇ ਦਿੰਦੇ ਸੀ, ਖੁੱਲ੍ਹੇ ਪੈਸੇ ਦਿੰਦੇ ਸੀ, ਪਰ ਕੁੜੀਆਂ ਨੂੰ ਕਦੇ ਵੀ ਉਹਨਾਂ ਨੇ ਦੋ ਰੁਪਏ ਵੀ ਨਹੀਂ ਸੀ ਦਿੱਤੇ।
ਜੁਗਰਾਜ ਨੂੰ ਖੁੱਲ੍ਹੇ ਪੈਸੇ ਮਿਲਣ ਕਾਰਨ ਉਹ ਨਸ਼ਿਆਂ 'ਚ ਪੈ ਗਿਆ ਤੇ ਇੱਕ ਦਿਨ ਜਦੋਂ ਜੀਤ ਨੂੰ ਪਤਾ ਲੱਗਦਾ ਵੀ ਜੁਗਰਾਜ ਨਸ਼ਾ ਕਰਦਾ, ਕਿਉਂਕਿ ਗੁਰਮੀਤ ਨੇ ਦੱਸਤਾ ਸੀ ਕਿ ਕਾਲਜ ਦੇ ਵਿੱਚ ਅੱਜ ਇਹਨੂੰ ਪਤਾ ਨਹੀਂ ਕੀ ਹੋ ਗਿਆ ਸੀਗਾ, ਵੀ ਚੱਕਰ ਆ ਗਿਆ ਸੀ ਤੇ ਵੀ ਸਾਰੇ ਕਹਿ ਰਹੇ ਸੀ ਵੀ ਇਹਨੇ ਨਸ਼ਾ ਕੀਤਾ, ਨਸ਼ਾ ਕੀਤਾ। ਤੇ ਜਦੋਂ ਗੁਰਮੀਤ ਘਰੇ ਆ ਕੇ ਦੱਸਦੀ ਆ ਤਾਂ ਜੁਗ ਨੂੰ ਝਿੜਕਾਂ ਪੈਂਦੀਆਂ ਨੇ। ਜੀਤ ਉਹਨੂੰ ਗਾਲਾਂ ਦਿੰਦੀ ਆ ਕਿ ਮੈਂ ਤੈਨੂੰ ਆਹ ਦੇਖਣ ਆਹ ਦਿਨ ਦੇਖਣ ਲਈ ਜੰਮਿਆ ਸੀ। ਤੇ ਜੁਗਰਾਜ ਆ ਜਿਹੜਾ ਉਹ ਗੁਰਮੀਤ ਦੀ ਗੱਲ ਨੂੰ ਗਲਤ ਸਾਬਤ ਕਰ ਦਿੰਦਾ। ਉਸ ਤੋਂ ਬਾਅਦ ਵੀ ਧੰਨ ਕੌਰ ਜਾਂ ਨਵਦੀਪ ਸਿੰਘ ਜਾਂ ਜੀਤ ਕੌਰ ਨੇ ਇਹ ਨਹੀਂ ਸੋਚਿਆ ਵੀ ਸਾਨੂੰ ਆਪਣੇ ਮੁੰਡੇ ਤੇ ਧਿਆਨ ਦੇਣ ਦੀ ਲੋੜ ਆ। ਉਹ ਆਪਣੇ ਪੁੱਤ ਦੀ ਹਰੇਕ ਗੱਲ ਤੇ ਯਕੀਨ ਕਰ ਲੈਂਦੇ ਸੀ। ਜਦੋਂ ਉਹਨੂੰ ਜੀਤ ਕੌਰ ਤੇ ਨਵਦੀਪ ਸਿੰਘ ਨੂੰ ਪਤਾ ਲੱਗਦਾ ਕਿ ਜੁਗਰਾਜ ਆ ਜਿਹੜੇ ਨਸ਼ੇ ਕਰਦਾ, ਤਾਂ ਉਦੋਂ ਟਾਈਮ ਆ ਜਿਹੜਾ ਉਹ ਲੰਘ ਚੁੱਕਿਆ ਹੁੰਦਾ, ਕਿਉਂਕਿ ਜੁਗਰਾਜ ਨਸ਼ੇ ਦਾ ਆਦੀ ਹੋ ਚੁੱਕਿਆ ਸੀ। ਹੁਣ ਉਹ ਘਰ ਦੇ ਵਿੱਚ ਲੜਦਾ, ਖੋਹ ਕੇ ਪੈਸੇ ਲੈ ਕੇ ਜਾਂਦਾ। ਗੁਰਮੀਤ ਕੌਰ ਕਾਲਜ ਦੀ ਪੜ੍ਹਾਈ ਹੈ ਜਿਹੜੀ ਉਹ ਵਧੀਆ ਤਰੀਕੇ ਨਾਲ ਪੂਰੀ ਕਰਦੀ ਹੈ ਤੇ ਉਸ ਤੋਂ ਬਾਅਦ ਫੌਜ ਦੀ ਨੌਕਰੀ ਆਉਂਦੀ ਹੈ ਤੇ ਉਹ ਫੌਜ ਦੇ ਫਾਰਮ ਭਰ ਦਿੰਦੀ ਆ। ਇੱਕ ਦਿਨ ਕਾਲਜ ਦੇ ਵਿੱਚ ਪੇਪਰ ਹੋਣਾ ਸੀ, ਜੁਗਰਾਜ ਦਾ ਵੀ ਪੇਪਰ ਸੀ, ਪਰ ਜੁਗਰਾਜ ਪੇਪਰ ਦੇਣ ਨਾ ਗਿਆ। ਗੁਰਮੀਤ ਨੇ ਘਰ ਆ ਕੇ ਆਪਣੇ ਮੰਮੀ ਪਾਪਾ ਨੂੰ ਦੱਸਿਆ ਕਿ ਇਹ ਪੇਪਰ ਦੇਣ ਨਹੀਂ ਗਿਆ, ਵੀ ਪੇਪਰ ਜ਼ਰੂਰੀ ਸੀ। ਤਾਂ ਜੀਤ ਕੌਰ ਆਪਣੇ ਪੁੱਤ ਦੇ ਪਿੱਛੇ ਪੈ ਜਾਂਦੀ ਆ ਤੇ ਉਹਨੂੰ ਗਾਲਾਂ ਦਿੰਦੀ ਆ, ਉਹਦੇ ਦੋ ਚਾਰ ਚਪੇੜਾਂ ਵੀ ਲਾਉਂਦੀ ਆ। ਜੀਹਤੋਂ ਗੁੱਸੇ ਹੋ ਕੇ ਜੁਗਰਾਜ ਆ ਜਿਹੜਾ ਉਹ ਆਪਣੀ ਮੰਮੀ ਦੀ ਚੁੰਨੀ ਚੱਕ ਕੇ ਫਾਹਾ ਲੈਂਦਾ। ਫਾਹਾ ਲੈਂਦੇ ਸਮੇਂ ਜਿਹੜੇ ਉਹ ਪੱਖੇ ਤੇ ਲਟਕਿਆ ਸੀ, ਉਹ ਪੱਖਾ ਥੱਲੇ ਡਿੱਗ ਪੈਂਦਾ। ਜਦੋਂ ਜ਼ੋਰ ਦੀ ਆਵਾਜ਼ ਆਉਂਦੀ ਹੈ ਤਾਂ ਸਾਰਾ ਟੱਬਰ ਭੱਜ ਕੇ ਜਾਂਦਾ, ਤਾਂ ਵੇਖਦੇ ਆ ਕਿ ਗਲ 'ਚ ਚੁੰਨੀ ਪਾਈ ਹੋਈ ਆ, ਜੁਗਰਾਜ ਫਾਹਾ ਲੈਣ ਦੀ ਕੋਸ਼ਿਸ਼ 'ਚ ਸੀ, ਉਹਦੇ ਸੱਟ ਲੱਗ ਜਾਂਦੀ ਆ। ਰੋਣ ਕੁਰਲਾਉਣ ਪੈ ਜਾਂਦਾ ਤੇ ਜੁਗਰਾਜ ਨੂੰ ਹਸਪਤਾਲ ਦਾਖਲ ਕਰਾਇਆ ਜਾਂਦਾ। ਹਸਪਤਾਲ ਦੇ ਵਿੱਚ ਤਿੰਨ ਚਾਰ ਦਿਨਾਂ ਬਾਅਦ ਜੁਗਰਾਜ ਦੀ ਮੌਤ ਹੋ ਜਾਂਦੀ ਆ। ਸਾਰੇ ਪਰਿਵਾਰ ਦੀਆਂ ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ। ਜਸਮੀਤ ਤੇ ਮਨਮੀਤ ਵਿਆਹੀਆਂ ਜਾ ਚੁੱਕੀਆਂ ਸੀ, ਉਹ ਆਪਣੇ ਸਹੁਰੇ ਘਰ ਸੀ, ਰੋਂਦੀਆਂ ਕੁਰਲਾਉਂਦੀਆਂ ਆਉਂਦੀਆਂ। ਪਰਿਵਾਰ ਦੇ ਵਿੱਚ ਸੋਗ ਪੈ ਜਾਂਦਾ ਤੇ ਧੰਨ ਕੌਰ ਕਹਿੰਦੀ ਆ ਵੀ ਜਿਹੜੇ ਪੋਤੇ ਨੂੰ ਮੈਂ ਸੁੱਖਾਂ ਸੁੱਖ ਕੇ ਲਿਆ ਸੀ, ਵੀ ਮੈਨੂੰ ਕੀ ਪਤਾ ਸੀ ਮੇਰਾ ਪੋਤਾ ਇਹਨਾਂ ਕੰਮਾਂ 'ਚ ਪੈ ਜਾਊਗਾ। ਜਦੋਂ ਜੁਗਰਾਜ ਦਾ ਭੋਗ ਪੈਂਦਾ ਤਾਂ ਥੋੜ੍ਹੇ ਦਿਨਾਂ ਬਾਅਦ ਗੁਰਮੀਤ ਦੀ ਜਿਹੜੀ ਫੌਜ ਦੀ ਚਿੱਠੀ ਆ ਜਾਂਦੀ ਆ ਤੇ ਉਹ ਆਪਣੀ ਮਾਂ ਨੂੰ ਦੱਸਦੀ ਆ ਵੀ ਮਾਂ, ਮੇਰੀ ਨੌਕਰੀ ਦੇ ਜਿਹੜੇ ਮੈਂ ਫਾਰਮ ਭਰੇ ਸੀ, ਮੈਨੂੰ ਨੌਕਰੀ ਮਿਲ ਗਈ। ਤੇ ਜੀਤ ਕਹਿੰਦੀ ਆ ਕਿ ਵੀ ਪੁੱਤ, ਤੇਰੇ ਪਿਓ ਨੇ, ਤੇਰੀ ਦਾਦੀ ਨੇ ਆਗਿਆ ਨਹੀਂ ਦੇਣੀ ਤੈਨੂੰ ਫੌਜ 'ਚ ਜਾਣ ਦੀ, ਪਰ ਫਿਰ ਵੀ ਮੈਂ ਚੱਲ ਪੁੱਛ ਲੂੰ। ਜੀਤ ਆਪਣੇ ਘਰ ਵਾਲੇ ਨਵਦੀਪ ਸਿੰਘ ਨਾਲ ਗੱਲ ਕਰਦੀ ਆ ਤੇ ਉਹ ਕਹਿੰਦਾ ਕਿ ਵੀ ਵਧੀਆ ਗੱਲ ਆ ਜੇ ਹਨਾ ਨੌਕਰੀ ਮਿਲੀ ਆ ਫੌਜ ਦੇ ਵਿੱਚ, ਵੀ ਇਸ ਤੋਂ ਵੱਡੀ ਮਾਣ ਵਾਲੀ ਗੱਲ ਆਪਣੇ ਲਈ ਕੀ ਹੋ ਸਕਦੀ ਆ। ਤਾਂ ਜੀਤ ਕਹਿੰਦੀ ਵੀ ਮਾਂ ਜੀ ਨਹੀਂ ਮੰਨਦੇ। ਤਾਂ ਨਵਦੀਪ ਕਹਿੰਦਾ ਵੀ ਮੈਂ ਕਰੂੰ ਗੱਲ ਮਾਂ ਜੀ ਨਾਲ। ਚਲੋ ਉਹ ਆਪਣੀ ਮਾਂ ਨਾਲ ਗੱਲ ਕਰਕੇ, ਜਿੱਦ ਕਰਕੇ ਆਪਣੀ ਧੀ ਨੂੰ ਫੌਜ ਦੇ ਵਿੱਚ ਭੇਜਣ ਲਈ ਮਨਾ ਲੈਂਦਾ। ਤੇ ਜਦੋਂ ਨਵ ਇਹਨੂੰ ਗੁਰਮੀਤ ਨੂੰ ਇਹ ਗੱਲ ਪਤਾ ਲੱਗਦੀ ਆ ਤਾਂ ਉਹ ਆਪਣੇ ਪਿਓ ਕੋਲ ਆਉਂਦੀ ਆ ਤੇ ਕਹਿੰਦੀ, ਡੈਡੀ, ਪਾਪਾ, ਧੰਨਵਾਦ ਤੁਹਾਡਾ, ਭਾਵੇਂ ਤੁਸੀਂ ਅੱਜ ਤੱਕ ਮੇਰੇ ਵੱਲ ਪਿਆਰ ਨਾਲ ਵੇਖਿਆ ਵੀ ਨਹੀਂ, ਸਿਰ ਤੇ ਹੱਥ ਵੀ ਨਹੀਂ ਧਰਿਆ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਵੀ ਮੈਂ ਤੁਹਾਡਾ ਸਿਰ ਆ ਨਾ ਜਿਹੜਾ ਮਾਣ ਨਾਲ ਉੱਚਾ ਜ਼ਰੂਰ ਕਰੂੰਗੀ।
ਪਰ ਪਲੀਜ਼ ਪਾਪਾ, ਮੈਨੂੰ ਇੱਕ ਵਾਰੀ ਗਲ ਲਾ ਲਓ। ਤੇ ਨਵਦੀਪ ਸਿੰਘ ਆ ਜਿਹੜਾ ਉਹ ਉੱਠ ਕੇ ਚਲਿਆ ਜਾਂਦਾ। ਅੱਖਾਂ ਤਾਂ ਉਹਦੀਆਂ ਵੀ ਭਰ ਜਾਂਦੀਆਂ, ਪਰ ਉਹ ਆਪਣੀ ਧੀ ਦੇ ਕਹਿਣ ਤੇ ਵੀ ਉਹਨੂੰ ਗਲ ਨਾਲ ਨਹੀਂ ਲਾਉਂਦਾ। ਗੁਰਮੀਤ ਥੋੜ੍ਹੀ ਉਦਾਸ ਹੁੰਦੀ ਆ ਤੇ ਜੀਤ ਆ ਉਹਦਾ ਹੱਥ ਫੜ ਕੇ ਉਹਨੂੰ ਦਿਲਾਸਾ ਦਿੰਦੀ ਆ ਵੀ ਕੋਈ ਨਾ, ਸਭ ਕੁਝ ਠੀਕ ਹੋ ਜੂ। ਅਗਲੇ ਦਿਨ ਹੀ ਗੁਰਮੀਤ ਆਪਣਾ ਸਮਾਨ ਪੈਕ ਕਰਦੀ ਆ ਤੇ ਟ੍ਰੇਨਿੰਗ ਤੇ ਚਲੀ ਜਾਂਦੀ ਆ। ਨੌ ਮਹੀਨਿਆਂ ਬਾਅਦ ਉਹ ਟ੍ਰੇਨਿੰਗ ਤੋਂ ਵਾਪਸ ਆਉਂਦੀ ਆ ਤੇ ਉਹਦੀ ਡਿਊਟੀ ਆ ਜਿਹੜੀ ਉਹ ਸਰਹੱਦੀ ਇਲਾਕੇ 'ਚ ਲੱਗ ਜਾਂਦੀ ਆ ਤੇ ਉਸ ਤੋਂ ਬਾਅਦ ਉਹ ਆਪਣੀ ਨੌਕਰੀ ਲਈ ਰਵਾਨਾ ਹੋ ਜਾਂਦੀ ਆ, ਘਰਦਿਆਂ ਤੋਂ ਵਿਦਾ ਲੈਂਦੀ ਆ। ਜਿੱਥੇ ਉਹਦੀ ਡਿਊਟੀ ਸੀ, ਥੋੜ੍ਹੇ ਦਿਨਾਂ ਬਾਅਦ ਹੀ ਉੱਥੇ ਜੰਗ ਲੱਗ ਜਾਂਦੀ ਆ ਤੇ ਜਿਹੜੀ ਗੁਰਮੀਤ ਕੌਰ ਆ ਉਹ ਉੱਥੋਂ ਦੀ ਚੀਫ ਚੁਣੀ ਗਈ ਸੀ। ਜਿਹੜੀ ਫੌਜ ਨੇ ਦੁਸ਼ਮਣਾਂ ਨਾਲ ਟਾਕਰਾ ਲੈਣਾ ਸੀ ਉਹਦੀ ਚੀਫ ਸੀ, ਇਸ ਲਈ ਉਹਨੂੰ ਮੂਹਰੇ ਲੱਗਣਾ ਪੈਣਾ ਸੀ। ਤੇ ਜਿਹੜਾ ਉਹਨਾਂ ਦਾ ਕਮਾਂਡਰ ਹੁੰਦਾ ਉਹ ਗੁਰਮੀਤ ਨੂੰ ਕਹਿੰਦਾ ਕਿ ਤੁਹਾਨੂੰ ਇੱਥੇ ਆਪਣੀ ਜਾਨ ਵੀ ਗਵਾਉਣੀ ਪੈ ਸਕਦੀ ਆ, ਵੀ ਸਾਰਿਆਂ ਤੋਂ ਪਹਿਲਾਂ ਤੁਹਾਡੇ ਲਈ ਤੁਹਾਡਾ ਦੇਸ਼ ਆ, ਤੁਸੀਂ ਸਹੁੰ ਖਾਓ ਕਿ ਤੁਸੀਂ ਦੇਸ਼ ਦੀ ਜਿਹੜੀ ਇਮਾਨਦਾਰੀ ਨਾਲ ਰੱਖਿਆ ਕਰੋਗੇ। ਤਾਂ ਗੁਰਮੀਤ ਕੌਰ ਕਹਿੰਦੀ ਹੈ ਕਿ ਸਰ, ਮੈਂ ਆਪਣੇ ਘਰ ਦੀ ਤੀਜੀ ਧੀ ਆ ਤੇ ਘਰ ਦੇ ਵਿੱਚ ਮੇਰੀ ਕੋਈ ਬਹੁਤੀ ਲੋੜ ਨਹੀਂ ਹੈਗੀ। ਮੈਨੂੰ ਸਾਰੀ ਉਮਰ ਆਪਣੀ ਦਾਦੀ ਤੇ ਆਪਣੇ ਪਿਓ ਦਾ ਪਿਆਰ ਨਹੀਂ ਮਿਲਿਆ, ਮੈਂ ਤਰਸਦੀ ਰਹੀ ਹਾਂ, ਪਰ ਮੈਨੂੰ ਮੇਰੇ ਦੇਸ਼ ਦਾ ਪਿਆਰ ਮਿਲ ਰਿਹਾ। ਮੈਨੂੰ ਮੇਰੇ ਦੇਸ਼ ਦੇ ਪਿਆ ਦੇਸ਼ ਲਈ ਜੇ ਕੁਰਬਾਨ ਹੋਣ ਦਾ ਮੌਕਾ ਵੀ ਮਿਲਿਆ ਤਾਂ ਮੈਂ ਆਪਣੀ ਜਾਨ ਦੀ ਪਰਵਾਹ ਨਹੀਂ ਕਰੂੰਗੀ, ਕਿਉਂਕਿ ਮੈਨੂੰ ਕੋਈ ਨਹੀਂ ਉਡੀਕਦਾ, ਮੈਨੂੰ ਮੇਰੇ ਦੇਸ਼ ਦੀ ਜਨਤਾ ਜ਼ਰੂਰ ਉਡੀਕਦੀ ਆ, ਉਹਨਾਂ ਦੀ ਰੱਖਿਆ ਲਈ ਮੈਂ ਆਪਣੀ ਜਾਨ ਦੇ ਸਕਦੀ ਹਾਂ। ਚਲੋ ਭਾਈ, ਲੜਾਈ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਆ ਤੇ ਗੁਰਮੀਤ ਕੌਰ ਆ ਜਿਹੜੀ ਉਹ ਆਪਣੇ ਜਿਹੜੀ ਟੁਕੜੀ ਹੁੰਦੀ ਆ ਫੌਜ ਦੀ ਉਹਦੀ ਕਮਾਂਡ ਕਰਦੀ ਆ ਤੇ ਸਾਰਿਆਂ ਤੋਂ ਅੱਗੇ ਲੱਗਦੀ ਆ। ਥੋੜ੍ਹੇ ਟਾਈਮ ਵਿੱਚ ਉਹ ਤਿੰਨ ਚਾਰ ਅੱਤਵਾਦੀਆਂ ਨੂੰ ਮਾਰ ਕੇ ਢੇਰ ਕਰ ਦਿੰਦੀ ਆ, ਪਰ ਉਧਰੋਂ ਵੀ ਜਿਹੜੀ ਗੋਲੀਬਾਰੀ ਉਹ ਲਗਾਤਾਰ ਹੋ ਰਹੀ ਸੀ ਤੇ ਇੱਕ ਗੋਲੀ ਆ ਜਿਹੜੀ ਉਹ ਗੁਰਮੀਤ ਕੌਰ ਦੇ ਮੋਢੇ ਤੇ ਲੱਗਦੀ ਆ, ਪਰ ਫਿਰ ਵੀ ਉਹਨੇ ਹੌਸਲਾ ਨਹੀਂ ਹਾਰਿਆ ਤੇ ਪੂਰੀ ਤਨਦੇਹੀ ਨਾਲ ਉਹ ਲੜਦੀ ਰਹੀ ਤੇ ਇੱਕ ਗੋਲੀ ਉਹਦੇ ਮੱਥੇ 'ਚ ਆ ਕੇ ਵੱਜਦੀ ਆ ਤੇ ਉਹ ਉੱਥੇ ਹੀ ਢੇਰ ਹੋ ਜਾਂਦੀ ਆ। ਸਾਰੇ ਦੇਸ਼ ਦੇ ਵਿੱਚ ਖਬਰ ਫੈਲ ਜਾਂਦੀ ਆ ਕਿ ਪੰਜਾਬ ਦੀ ਇੱਕ ਹੋਣਹਾਰ ਧੀ ਗੁਰਮੀਤ ਕੌਰ ਇਸ ਦੇਸ਼ ਲਈ ਆਪਣੀ ਜਾਨ ਕੁਰਬਾਨ ਕਰ ਗਈ। ਜਦੋਂ ਨਵਦੀਪ ਸਿੰਘ ਤੇ ਜੀਤ ਕੌਰ ਨੂੰ ਫੋਨ ਆਉਂਦਾ ਤਾਂ ਉਹ ਧਾਹਾਂ ਮਾਰ ਕੇ ਰੋਂਦੇ ਆ। ਫਿਰ ਉਹ ਉਹਦੀ ਲਾਸ਼ ਲੈਣ ਲਈ ਉੱਥੇ ਜਾਂਦੇ ਆ ਤੇ ਗੁਰਮੀਤ ਕੌਰ ਦੀ ਲਾਸ਼ ਆ ਜਿਹੜੀ ਉਹਨੂੰ ਤਿਰੰਗੇ ਦੇ ਵਿੱਚ ਲਪੇਟ ਕੇ ਇੱਕ ਤਬੂਤ ਦੇ ਵਿੱਚ ਪਾ ਕੇ ਬੜੇ ਆਦਰ ਸਤਿਕਾਰ ਨਾਲ ਉਹਦੇ ਪਿੰਡ ਲਿਆਂਦਾ ਜਾਂਦਾ ਤੇ ਉਹਦਾ ਅੰਤਿਮ ਸੰਸਕਾਰ ਆ ਜਿਹੜਾ ਉਹਦੀ ਤਿਆਰੀ ਕੀਤੀ ਜਾਂਦੀ ਆ। ਜੀਤ ਸਿੰਘ ਜੀਤ ਕੌਰ ਤੇ ਨਵਦੀਪ ਸਿੰਘ ਆਪਣੀ ਧੀ ਦੇ ਤਬੂਤ ਕੋਲ ਬਹਿ ਕੇ ਰੋਂਦੇ ਆ ਤੇ ਨਵਦੀਪ ਸਿੰਘ ਆਪਣੀ ਧੀ ਨੂੰ ਕਹਿੰਦਾ, ਸੰਬੋਧਨ ਕਰਦਾ ਕਹਿੰਦਾ ਕਿ ਗੁਰਮੀਤ ਪੁੱਤ, ਮੈਨੂੰ ਮਾਫ ਕਰ ਦੇ। ਜਿਹੜੇ ਪੁੱਤ ਤੇ ਮੈਂ ਮਾਣ ਕੀਤਾ, ਜਿਹੜੇ ਪੁੱਤ ਲਈ ਮੈਂ ਸੁੱਖਾਂ ਸੁੱਖੀਆਂ, ਉਹਨੇ ਤਾਂ ਮੇਰਾ ਨੱਕ ਨੀਵਾਂ ਕਰਾਇਆ, ਨਾਲੇ ਉਹਨੇ ਉਹ ਬਚਿਆ ਨਹੀਂ। ਵੀ ਤੂੰ ਤਾਂ ਜਦੋਂ ਦੀ ਆਈ ਸੀ ਤੈਨੂੰ ਤਾਂ ਦੁਰਕਾਰਾ ਹੀ ਮਿਲਿਆ ਸੀ, ਵੀ ਸਾ ਸਾਡੇ ਹਿੱਸੇ ਦਾ ਪਿਆਰ ਅੱਜ ਤੈਨੂੰ ਸਾਰਾ ਦੇਸ਼ ਦੇ ਰਿਹਾ। ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਗੁਰਮੀਤ ਨੂੰ ਸ਼ਰਧਾਂਜਲੀ ਦੇਣ ਆਏ ਹੋਏ ਸੀ।
ਉਹ ਕਹਿੰਦਾ ਕਿ ਤੈਨੂੰ ਗਲ ਨਾਲ ਲਾਉਣ ਦੀ ਮੇਰੀ ਰੀਝ ਹੈ ਜਿਹੜੀ ਉਹ ਅਧੂਰੀ ਰਹਿ ਗਈ। ਤੇ ਉਹ ਫੌਜ ਜਿਹੜੇ ਫੌਜ ਦੇ ਨਾਲ ਆਏ ਹੁੰਦੇ ਆ ਕਰਮਚਾਰੀ ਅਧਿਕਾਰੀ, ਉਹਨਾਂ ਨੂੰ ਕਹਿੰਦਾ ਕਿ ਮੇਰੀ ਧੀ ਨੂੰ ਇੱਕ ਵਾਰੀ ਤਬੂਤ ਚੋਂ ਕੱਢ ਦਿਓ, ਕਿਉਂਕਿ ਮੈਂ ਇਹਨੂੰ ਗਲ ਗਲ ਨਾਲ ਲਾਉਣਾ ਚਾਹੁੰਦਾ। ਮੇਰੀ ਧੀ ਹਮੇਸ਼ਾ ਚਾਹੁੰਦੀ ਸੀ ਕਿ ਮੈਂ ਉਹਨੂੰ ਪਿਆਰ ਨਾਲ ਗਲ ਨਾਲ ਲਾਵਾਂ, ਪਰ ਮੈਂ ਪੁੱਤ ਦੇ ਪਿਆਰ 'ਚ ਇੰਨਾ ਅੰਨ੍ਹਾ ਹੋ ਗਿਆ ਸੀ ਕਿ ਮੈਂ ਆਪਣੀ ਧੀ ਦਾ ਪਿਆਰ ਆ ਜਿਹੜਾ ਉਹਨੂੰ ਉਹਦੇ ਹਿੱਸੇ ਦਾ ਪਿਆਰ ਨਹੀਂ ਦਿੱਤਾ। ਤਾਂ ਗੁਰਮੀਤ ਕੌਰ ਦੀ ਲਾਸ਼ ਨੂੰ ਤਬੀ ਤਾਬੂਤ ਦੇ ਵਿੱਚੋਂ ਕੱਢਿਆ ਜਾਂਦਾ ਤਾਂ ਨਵਦੀਪ ਸਿੰਘ ਆਪਣੀ ਧੀ ਦੀ ਡੈੱਡ ਬੋਡੀ ਨੂੰ ਸਲੂਟ ਕਰਦਾ ਤੇ ਉਹਨੂੰ ਗਲ ਨਾਲ ਲਾ ਕੇ ਬਹੁਤ ਜ਼ਿਆਦਾ ਰੋਂਦਾ। ਉਸ ਸਮੇਂ ਉੱਥੇ ਖੜ੍ਹੇ ਇੱਕ ਇੱਕ ਵਿਅਕਤੀ ਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਆ ਤੇ ਜੀਤ ਕੌਰ ਆ ਜਿਹੜੀ ਉਹ ਬੇਹੋਸ਼ ਹੋ ਕੇ ਡਿੱਗ ਜਾਂਦੀ ਆ। ਧੰਨ ਕੌਰ ਵੀ ਆਪਣੇ ਆਪ ਤੇ ਆਪਣੇ ਕੀਤੇ ਤੇ ਪਛਤਾਵਾ ਕਰਦੀ ਆ। ਗੁਰਮੀਤ ਕੌਰ ਇਸ ਦੇਸ਼ ਲਈ ਸ਼ਹੀਦ ਹੋ ਚੁੱਕੀ ਸੀ। ਪਰਿਵਾਰ ਨੂੰ ਮਾਣ ਸਨਮਾਨ ਤੇ ਆਰਥਿਕ ਜਿਹੜੀ ਸਹਾਇਤਾ ਉਹ ਸਰਕਾਰ ਵੱਲੋਂ ਦਿੱਤੀ ਗਈ, ਇੱਕ ਕਰੋੜ ਦਾ ਚੈੱਕ ਦਿੱਤਾ ਗਿਆ ਤੇ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦੀ ਪੇਸ਼ਕਸ਼ ਕੀਤੀ ਗਈ। ਧੰਨ ਕੌਰ ਤੇ ਜੀਤ ਕੌਰ ਤੇ ਨਵਦੀਪ ਸਿੰਘ ਇੱਕ ਦੂਜੇ ਵੱਲ ਵੇਖਦੇ ਆ ਤੇ ਉਹ ਸ਼ਾਇਦ ਇੱਕ ਦੂਜੇ ਤੋਂ ਸ਼ਰਮਿੰਦਾ ਵੀ ਹੁੰਦੇ ਆ ਕਿ ਸਾਰੀ ਉਮਰ ਜਿਹੜੀ ਧੀ ਨੂੰ ਅਸੀਂ ਕੁਲਹਿਣੀ ਕਹਿ ਕੇ ਦੁਰਕਾਰਦੇ ਰਹੇ, ਉਹਨੇ ਸਾਡਾ ਨਾਮ ਪੂਰੇ ਦੇਸ਼ ਦੇ ਵਿੱਚ ਰੌਸ਼ਨ ਕਰਤਾ। ਹਾਂਜੀ ਦੋਸਤੋ, ਅਕਸਰ ਅਸੀਂ ਇਸ ਸਮਾਜ ਦੇ ਵਿੱਚ ਵੇਖਦੇ ਹਾਂ, ਵਿਚਰਦੇ ਹਾਂ ਜਦੋਂ ਕਿ ਬਹੁਤੀਆਂ ਔਰਤਾਂ ਕੁੜੀਆਂ ਨਾਲੋਂ ਮੁੰਡਿਆਂ ਦਾ ਵੱਧ ਮੋਹ ਕਰਦੀਆਂ ਨੇ। ਠੀਕ ਹੈ, ਬੱਚੇ ਜਿਹੜੇ ਆ ਹੈ ਨਾ ਉਹ ਸਾਡੇ ਪਰਿਵਾਰ ਦਾ ਹਿੱਸਾ ਹੁੰਦੇ ਆ। ਅਸੀਂ ਇੱਕ ਗੱਲ ਕਹਿਣੇ ਆ ਕਿ ਵੰਸ਼ ਚਲਾਉਣ ਲਈ ਪੁੱਤ ਹੋਣਾ ਜ਼ਰੂਰੀ ਆ, ਪਰ ਜੇ ਸਾਡੀ ਧੀ ਅੱਗੇ ਬੱਚੇ ਨੂੰ ਜਨਮ ਦਿੰਦੀ ਆ, ਕੀ ਉਹ ਸਾਡਾ ਵੰਸ਼ ਨਹੀਂ ਹੁੰਦਾ? ਪਰ ਇਹ ਗੱਲਾਂ ਨੂੰ ਸਮਝਣ ਦੀ ਲੋੜ ਆ। ਪੁੱਤ ਦੀ ਚਾਹਤ ਰੱਖਣਾ ਕੋਈ ਮਾੜੀ ਗੱਲ ਨਹੀਂ, ਪਰ ਧੀਆਂ ਨੂੰ ਦੁਰਕਾਰਨਾ ਨਹੀਂ ਚਾਹੀਦਾ। ਧੀਆਂ ਤੇ ਪੁੱਤਰ ਕੁਦਰਤ ਦੀ ਦੇਣ ਆ, ਸਾਨੂੰ ਇਹਨਾਂ ਨੂੰ ਖਿੜੇ ਮੱਥੇ ਸਵੀਕਾਰ ਕਰਨਾ ਚਾਹੀਦਾ ਤੇ ਸਾਨੂੰ ਕਦੇ ਵੀ ਇਹ ਨਹੀਂ ਸੋਚਣਾ ਚਾਹੀਦਾ ਕਿ ਜੇ ਸਾਡੇ ਧੀਆਂ ਨੇ ਤਾਂ ਅਸੀਂ ਕਦੇ ਸੁਖੀ ਨਹੀਂ ਰਹਾਂਗੇ। ਅੱਜ ਕੱਲ੍ਹ ਆਪਾਂ ਅਕਸਰ ਵੇਖਦੇ ਹਾਂ ਕਿ ਧੀਆਂ ਵਾਲੇ ਪੇਰੈਂਟਸ ਆ ਜਿਹੜੇ ਉਹ ਸੁਖੀ ਨੇ ਤੇ ਜਿਨ੍ਹਾਂ ਦੇ ਪੁੱਤ ਹੁੰਦੇ ਆ, ਪੁੱਤ ਵਿਗੜ ਜਾਂਦੇ ਨੇ, ਪੁੱਤ ਮਾੜੇ ਨਿਕਲ ਜਾਂਦੇ ਨੇ, ਤਾਂ ਫਿਰ ਉਹ ਸਾਰੀ ਉਮਰ ਮਾਂ ਪਿਓ ਦੀ ਵੀ ਜ਼ਿੰਦਗੀ ਖਰਾਬ ਕਰ ਦਿੰਦੇ ਨੇ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।